ਆਹ ਦੇਖ ਲਓ ਜੀ, ਆਪਣੇ ਮਲੇਰਕੋਟਲੇ ਦਾ ਬੱਸ ਸਟੈਂਡ ਹੈ ਤੇ ਅੱਜ ਅਸੀਂ ਤੁਹਾਨੂੰ ਮਲੇਰਕੋਟਲਾ ਬੱਸ ਸਟੈਂਡ ਤੋਂ ਮੰਡੀ ਰੋਡ ਦੇ ਉੱਪਰ ਇੱਕ ਅਜਿਹੀ ਦੁਕਾਨ ਦੇ ਉੱਪਰ ਲੈ ਕੇ ਚੱਲੇ ਹਾਂ, ਜਿਹੜੇ ਕਿ ਬਾਈ ਉਹ ਆਈਟਮਾਂ ਰੱਖੀ ਫਿਰਦੇ ਨੇ ਜਿਹੜਾ ਅੱਜ ਤੋਂ ਚਾਲੀ ਸਾਲ ਐਡਵਾਂਸ ਤੁਹਾਨੂੰ ਬਣਾ ਦੇਣਗੀਆਂ। ਇੱਥੇ ਆ ਕੇ ਤੁਹਾਨੂੰ ਲੱਗਣਾ ਹੀ ਨਹੀਂ ਵੀ ਯਾਰ ਇਹ ਚੀਜ਼ਾਂ ਸਾਡੇ ਮਲੇਰਕੋਟਲੇ ਤੋਂ ਵੀ ਮਿਲਦੀਆਂ ਨੇ, ਕਿਉਂਕਿ ਅਕਸਰ ਇਹ ਚੀਜ਼ਾਂ ਨਾ ਆਪਾਂ ਇੰਸਟਾ ਤੇ ਜਾਂ ਫੇਸਬੁੱਕ ਦੇ ਉੱਪਰ ਦੇਖਦੇ ਹਾਂ। ਆਜੋ ਫਿਰ ਤੁਹਾਨੂੰ ਦਿਖਾਉਂਦੇ ਹਾਂ ਤੇ ਹੈਰਾਨ ਕਰਦੇ ਹਾਂ ਵੀ ਕਿਹੜੀਆਂ-ਕਿਹੜੀਆਂ ਆਈਟਮਾਂ ਇਹਨਾਂ ਕੋਲ ਹੈਗੀਆਂ ਨੇ।
ਕਰੀ ਬੈਠੇ ਨੇ ਇਹ ਯਾਰ, ਮੈਨੂੰ ਲੱਗਦਾ ਇਹਨਾਂ ਨੇ ਫਰਨੀਚਰ ਦਾ ਕੰਮ ਵੀ ਤੋਰ ਲਿਆ। ਬਾਈ ਤੋਂ ਜਾਣ ਲੈਂਦੇ ਹਾਂ। ਹਾਂਜੀ ਸੋਨੀ ਵੀਰੇ, ਆਹ ਕੀ ਕਰੀ ਜਾਂਦੇ ਹੋ?
ਇਹ ਸੁਖਚੈਨ ਜੀ, ਜਿਵੇਂ ਨਾ ਵੱਡੀਆਂ ਕੁਰਸੀਆਂ, ਵੱਡੇ ਮੇਜ਼ ਚੱਕਣ 'ਚ ਦਿੱਕਤ ਆਉਂਦੀ ਹੈ, ਰੱਖਣ 'ਚ ਦਿੱਕਤ ਆਉਂਦੀ ਹੈ, ਇਹ ਆਪਾਂ ਐਡਜਸਟਮੈਂਟ ਫੋਲਡਿੰਗ ਵਾਲਾ ਬੈੱਡ ਸੋਫਾ ਲਿਆਂਦਾ। ਇਹਦੇ ਵਿੱਚ ਤੁਸੀਂ ਹਵਾ ਭਰੋ, ਦੋਨਾਂ ਦੇ ਵਿੱਚ ਜਦ ਜ਼ਰੂਰਤ ਆ ਹਵਾ ਭਰ ਕੇ ਬਹਿ ਜਾਓ।
ਅੱਛਾ ਜੀ। ਅੱਛਾ, ਇਹ ਹਵਾ ਭਰੀ ਹੋਈ ਆ ਇਸ ਟਾਈਮ?
ਬਸ ਇਹ ਹਵਾ ਭਰੀ ਹੋਈ ਹੈ ਜੀ। ਵਧੀਆ ਆਈਟਮ ਆ, ਦੇਖੋ ਆਹ ਚੀਜ਼ ਆ ਤੇ ਆਹ ਮੂਹਰੇ ਬੈਠਣ ਲਈ ਆ, ਇਹਦੇ ਤੁਸੀਂ ਬਹਿ ਕੇ ਦੇਖੋ ਆਰਾਮ ਨਾਲ।
ਅੱਛਾ ਜੀ, ਓਕੇ। ਮਤਲਬ ਆਪਾਂ ਜਿਵੇਂ ਕਹਿੰਦੇ ਆ ਵੀ ਹੁਣ ਸਰਦੀਆਂ ਆ ਰਹੀਆਂ ਨੇ ਤਾਂ ਆਪਾਂ ਨੇ ਧੁੱਪੇ ਬਹਿਣਾ, ਲਓ ਤੁਸੀਂ ਐਵੇਂ ਬਹਿ ਸਕਦੇ ਹੋ ਕੋਠਿਆਂ ਦੇ ਉੱਪਰ ਰੱਖ ਕੇ ਇੰਜੋਏ ਕਰਕੇ ਐਵੇਂ ਬੈਠ ਸਕਦੇ ਹੋ ਪੂਰਾ ਰਿਲੈਕਸ ਹੋ ਕੇ।
ਹਾਂ ਬਸ ਆਰਾਮ ਨਾਲ ਜਿਵੇਂ ਮਰਜ਼ੀ ਬੈਠੋ ਬਸ। ਹਾਂਜੀ, ਐਂ ਵੀ ਬਹਿ ਸਕਦੇ ਹੋ, ਗੱਦੀ ਤੇ ਹੈ, ਕਿਸੇ ਬੱਚੇ ਨੇ ਬਹਿਣਾ, ਆਪਾਂ ਬੱਚੇ ਨੂੰ ਵੀ ਇੱਥੇ ਬਿਠਾ ਸਕਦੇ ਹਾਂ ਜੀ।
ਦੇਖੋ ਜੀ, ਇਹਦਾ ਨਹੀਂ ਹੈ ਵੀ ਕੁਆਲਿਟੀ ਕੁਆਲਿਟੀ ਜੀ ਕਿਵੇਂ ਆ ਜੀ?
ਭਾਜੀ ਬਹੁਤ ਹੀ ਵਧੀਆ ਕੁਆਲਿਟੀ ਹੈ, ਹੈਵੀ ਕੁਆਲਿਟੀ ਦਾ, ਕੋਈ ਦਿੱਕਤ ਨਹੀਂ, ਕਿਵੇਂ ਮਰਜ਼ੀ ਲਓ,
ਲਓ ਜੀ, ਦੇਖ ਲਓ, ਕੁਆਲਿਟੀ ਇੱਕ ਨੰਬਰ ਹੈ।
ਬਹੁਤ ਵਧੀਆ ਕੁਆਲਿਟੀ ਹੈ। ਇਹਦੇ ਵਿੱਚ ਹੀ ਹਾਂ, ਜੇ ਆਪਾਂ ਨੇ ਬੈਠਣਾ ਬਹਿ ਵੀ ਸਕਦੇ ਹਾਂ, ਇਸ ਤੋਂ ਉੱਤੇ ਜੇ ਪੈਣਾ ਉਹ ਵੀ ਹੈਗਾ ਕੁਛ।
ਠੀਕ ਹੈ।
ਇਹ ਬੈੱਡ ਹੈ ਜੀ, ਆਹ ਰੱਖਦਾ, ਇਹਨੂੰ ਚੱਕ ਕੇ ਦੇਖੋ ਜੀ, ਇਹਦਾ weight ਘੱਟੋ ਘੱਟ ਮੇਰੇ ਹਿਸਾਬ ਨਾਲ ਸਾਢੇ ਪੰਜ ਛੇ ਕਿਲੋ ਹੋਊਗਾ।
ਅੱਛਾ ਜੀ, ਹਾਂ ਇਹਨਾਂ ਦਾ ਹੈਗਾ
ਹਾਂ, ਚਾਰ ਬਾਈ ਛੇ ਜੇ ਦਾ ਸਾਈਜ਼ ਆ।
ਜਿਹੜਾ ਬੈੱਡ ਦਾ ਹੁੰਦਾ
ਹਾਂ, ਇਹ ਚ ਮੇਨ ਗੱਲ, ਵਧੀਆ ਗੱਲ ਕੀ ਹੈ, ਇਹਦੇ ਵਿੱਚ ਵੈਕਿਊਮ ਮਸ਼ੀਨ ਹੈ ਜੀ, ਵਿੱਚ ਹੀ ਹੈ ਜੀ, ਕੋਈ ਤੁਹਾਨੂੰ ਪਲੱਗ ਦੀ ਲੋੜ ਨਹੀਂ।
ਵਿੱਚ ਹੀ। ਅੱਛਾ ਜੀ,
ਚਾਰਜ ਕਰੋ, ਚਾਰਜ ਕਰਕੇ ਕਿੱਥੇ ਮਰਜ਼ੀ ਤੁਸੀਂ ਟਰੈਵਲ ਤੇ ਜਾਂਦੇ ਹੋ, ਘਰੇ ਕੋਠੇ ਤੇ ਬੈਠੇ ਹੋ, ਤੁਹਾਨੂੰ ਕੋਈ ਲਾਈਟ ਦੀ ਲੋੜ ਨਹੀਂ। ਆਹ ਦੇਖੋ, ਇਹਨੂੰ ਹਾਂ ਇੱਥੋਂ ਖੁੱਲ ਜਾਂਦੀ ਹੈ ਜੀ, ਇਹਨੂੰ ਵੈਕਿਊਮ ਹਵਾ ਭਰ ਵੀ ਸਕਦੇ ਹੋ, ਹਵਾ ਕੱਢ ਵੀ ਸਕਦੇ ਹੋ ਜੀ।
ਆਹ ਦੇਖੋ ਜੀ, ਆਹ ਲੱਗਿਆ ਹੋਇਆ ਸਿਸਟਮ। ਅੱਛਾ ਜੀ, ਲਓ
ਬਟਨ ਦੱਬਿਆ, ਨਾਲ ਦੀ ਨਾਲ ਵੈਕਿਊਮ ਹੋ ਕੇ ਹਵਾ ਭਰੀ ਜਾਣੀ ਆ, ਤੇ ਬਟਨ ਦੱਬਿਆ ਨਾਲ ਦੀ ਨਾਲ ਇਹ ਹਵਾ ਨਿਕਲ ਜਾਣੀ।
ਨਿਕਲ ਜਾਣੀ ਹੈ।
ਹਾਂ ਜੀ,
ਜਿਵੇਂ ਸਪੋਜ਼ ਕਰ ਲਓ ਆਪਾਂ ਨੇ ਬਾਹਰ ਜਾਂਦੇ ਆ, ਘੁੰਮਣ ਜਾਂਦੇ ਆ, ਬੜੀ ਸੋਹਣੀ ਆਈਟਮ ਹੈ ਹਨਾ।
ਬਸ ਕੋਈ ਲੈ ਲੈ ਲੈਣ ਵਾਸਤੇ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਵੀ ਆਪਾਂ ਨੂੰ ਪਲੱਗ ਚਾਹੀਦਾ, ਕਿੱਥੇ ਮਰਜ਼ੀ ਆਪਾਂ ਪਹਾੜੀ ਇਲਾਕੇ 'ਚ ਬੈਠੇ ਆ, ਇਹ ਚਾਰਜ ਹੋ ਜਾਂਦੀ ਬੈਟਰੀ ਚਾਰਜ ਹੋ ਕੇ।
ਇਹ ਫਿਰ ਚਾਰਜ ਹੁੰਦੀ ਹੈ ਇਹ ਆਈਟਮ? ਅੱਛਾ, ਜਿਵੇਂ ਜਿਵੇਂ ਪੋਰਟੇਬਲ ਹੋ ਗਈ ਹੈ ਜੀ।
ਹਾਂਜੀ, ਪੋਟੇ ਲੈਦਰ ਦਾ ਪੀਸ ਹੈ ਇਹ, ਨੀਚੇ ਸਾਰੀ ਲੈਦਰ ਲੱਗੀ ਹੋਈ ਆ, ਉੱਤੇ ਇੱਕ ਲੋਕਾਂ ਨੇ ਆਹ ਚੀਜ਼ ਸਾਰੀ ਬਹੁਤ ਹੀ ਵਧੀਆ, ਯਾਨੀ ਇਹ ਪੈਕ ਸਕੂਨ ਮਿਲਦਾ।
ਹਾਂ, ਲੈਦਰ ਲੱਗੀ ਹੋਈ ਹੈ,
ਤੁਸੀਂ ਯਕੀਨ ਮੰਨੋਗੇ, ਸਾਰਿਆਂ ਨਾਲੋਂ ਪਹਿਲਾਂ ਮੈਂ ਆਪਦੇ ਘਰ ਵਾਸਤੇ ਇੱਕ ਯੂਜ਼ ਕਰਨ ਵਾਸਤੇ ਲੈ ਕੇ ਆਇਆ ਪੀਸ ਜੀ, ਇਹ ਰੱਖੇ ਹੋਇਆ ਘਰੇ।
ਸਕੂਨ ਮਿਲਦਾ ਜਿਹੜਾ। ਓਕੇ ਓਕੇ, ਲੈ ਫਿਰ ਇੱਕ ਸਾਡੇ ਵਾਸਤੇ ਪੈਕ ਕਰ ਦਿਓ, ਕਿਉਂਕਿ ਚੀਜ਼ ਸੁਣ ਬਾਹਲੀ ਸੋਹਣੀ ਹੈ।
ਹਾਂ ਜੀ, ਜੀ ਜੀ,
ਮਤਲਬ ਜਿਨ੍ਹਾਂ ਨੂੰ ਬੈਕ ਪੇਨ ਹੈ ਨਾ, ਉਹਨਾਂ ਵਾਸਤੇ ਵੀ ਬਹੁਤ ਸੋਹਣੀ ਆਈਟਮ ਹੈ ਇਹ ਹਨਾ।
ਬਹੁਤ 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 ਵਧੀਆ ਚੀਜ਼ ਹੈ ਜੀ।
ਕੋਠੇ ਤੇ ਜਿਵੇਂ ਆਪਾਂ ਲਿਜਾ ਕੇ ਧੁੱਪੇ ਪੈ ਪੈ ਸਕਦੇ ਆ, ਉਹ ਵੀ ਆਪਾਂ ਜਿਹੜੇ ਘੁੰਮਣ ਦੇ ਸ਼ੌਕੀਨ ਨੇ, ਜਿੱਥੇ ਮਰਜ਼ੀ ਹਵਾ ਭਰੋ ਤੇ ਸੌਂ ਜਾਓ ਹਨਾ।
ਆਹ ਹਾਂਜੀ ਹਾਂਜੀ, ਬਾਕੀ ਸਿਆਲ ਆ ਗਿਆ, ਆਓ ਤੁਹਾਨੂੰ ਸਿਆਲ ਦੇ
ਹਾਂਜੀ, ਆ ਜਾਓ ਫਿਰ ਆਪਾਂ ਸਿਆਲਾਂ ਦੀਆਂ, ਮੈਂ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਵੀ ਅੱਜ ਤੋਂ ਚਾਲੀ ਸਾਲ ਅੱਗੇ ਐਡਵਾਂਸ ਵਾਲੀਆਂ ਆਈਟਮਾਂ ਦਿਖਾਉਂਦੇ ਆ ਤੁਹਾਨੂੰ, ਤੇ ਲਓ ਫਿਰ ਆ ਜਾਓ।
ਹਾਂ ਜੀ, ਇਹ ਇੱਕ ਛੋਟਾ ਜਿਹਾ ਹੈਂਡੀ ਹੀਟਰ ਹੈ ਜੀ, ਜਿੱਦਾਂ ਆਪਣਾ ਦਸ ਬਾਈ ਦਸ ਦਾ ਰੂਮ ਹੈ, ਬਾਰਾਂ ਬਾਈ ਦਸ ਦਾ ਰੂਮ ਹੈ, ਇਹਨੇ ਪੈਂਤੀ ਜਾਂ ਤੀਹ ਮਿੰਟਾਂ ਦੇ ਵਿੱਚ ਰੂਮ ਗਰਮ ਕਰ ਦੇਣਾ। ਰਿਮੋਟ ਕੰਟਰੋਲ ਹੈ ਜੀ, ਛੋਟਾ ਜਿਹਾ ਰਿਮੋਟ ਵੀ ਤੁਸੀਂ ਰਿਮੋਟ ਤੋਂ ਬੈਠੇ ਵੀ ਕੰਟਰੋਲ ਕਰ ਸਕਦੇ ਹੋ, ਟੈਂਪਰੇਚਰ ਸੈੱਟ ਕਰ ਸਕਦੇ ਹੋ, ਵਧਾ ਸਕਦੇ ਹੋ, ਘਟਾ ਸਕਦੇ ਹੋ, ਤੇ ਇਹ ਤੋਂ ਵੀ ਤੁਸੀਂ ਬੰਦ ਕਰ ਸਕਦੇ ਹੋ। ਇਹ ਤਾਂ ਹੈਗਾ ਛੋਟਾ ਚਾਰ ਸੌ ਵਾਟ ਦਾ ਜੀ, ਇਹ ਇਹ ਹੀਟਰ ਆ ਗਿਆ।
ਠੀਕ ਹੈ ਵੀਰੇ,
ਜੇ ਤੁਹਾਡਾ ਰੂਮ ਵੱਡਾ ਆਫਿਸ ਚ ਲਾਉਣਾ, ਜਿਵੇਂ ਪੰਦਰਾਂ ਬਾਈ ਅਠਾਰਾਂ ਦਾ, ਅਠਾਰਾਂ ਬਾਈ ਵੀਹ ਦਾ, ਉਹਦੇ ਵਾਸਤੇ ਭਾਜੀ ਆਹ ਚੀਜ਼ ਆ ਜਾਂਦੀ ਹੈ। ਛੋਟਾ ਜਿਹਾ ਤੁਸੀਂ ਇਹਨੂੰ ਐ ਵਾਲ ਤੇ ਜਿਵੇਂ ਏਸੀ ਲੱਗਦਾ ਇਸ ਨਾਲ ਵੀ ਲਾ ਸਕਦੇ ਹੋ, ਤੇ ਇਹ ਹੌਟ ਐਂਡ ਕੂਲ ਹੈ ਜੀ, ਬਸ ਰੱਖ ਵੀ ਸਕਦੇ ਹੋ ਵਾਲ ਤੇ ਇਹਨੂੰ ਤੁਸੀਂ ਫਿੱਟ ਵੀ ਕਰ ਸਕਦੇ ਹੋ।
ਓਕੇ ਜੀ। ਅੱਛਾ ਜੀ, ਇਹ ਮਤਲਬ ਆਪਾਂ ਰੱਖ ਵੀ ਸਕਦੇ ਹਾਂ।
ਇਹਦਾ ਵੀ ਟੈਂਪਰੇਚਰ ਸੈੱਟ ਹੋ ਜਾਂਦਾ ਜੀ, ਗਰਮ ਹਵਾ ਲੈਣੀ ਗਰਮ ਲੈ ਸਕਦੇ ਹੋ, ਗਰਮੀਆਂ ਦੇ ਵਿੱਚ ਤੁਸੀਂ ਇਹਨੂੰ ਕੂਲ ਲੈਣਾ ਯਾਨੀ ਕੂਲਿੰਗ।
ਅੱਛਾ, ਕੂਲਿੰਗ ਵੀ ਕਰਦਾ ਨਾਲ।
ਹਾਂਜੀ ਹਾਂਜੀ, ਇਹ ਮਿਨੀ ਏਸੀ ਵੀ ਹੈ ਜੀ।
ਲਓ ਜੀ, ਚਲਾਏ ਨੂੰ ਹਲੇ ਮੈਂ ਕਹਿੰਦਾ ਕੁਝ ਸਕਿੰਟ ਹੋਏ ਨੇ ਤੇ ਪੂਰੀ ਗਰਮ ਹਵਾ ਆਉਣ ਲੱਗੀ।
ਹਾਂਜੀ,
ਤੇ ਤੁਸੀਂ ਆਹ ਚੀਜ਼ ਆ ਕੇ ਚੈੱਕ ਵੀ ਕਰ ਸਕਦੇ ਹੋ। ਮਤਲਬ ਪੱਚੀ ਡਿਗਰੀ ਤੇ ਸੈੱਟ ਕਰਤਾ ਤੇ ਨੇ ਪੱਚੀ ਡਿਗਰੀ ਟੈਂਪਰੇਚਰ ਕਰ ਦੇਣਾ।
ਜਿੰਨਾ ਤੁਸੀਂ ਸੈੱਟ ਕਰ ਸਕਦੇ ਹੋ ਉਨਾ ਹੀ ਕਰਕੇ ਤੁਸੀਂ ਆਪਦਾ ਰੂਮ ਹੀਟਰ, ਸੌਰੀ ਰੂਮ ਗਰਮ ਕਰ ਸਕਦੇ ਹੋ।
ਠੀਕ ਹੈ ਜੀ। ਇਹ ਤੇ ਕੀ ਮਤਲਬ ਇਹ ਤਾਂ ਫਿਰ ਬਿਜਲੀ ਬਿਜਲੀ ਖਾਂਦਾ ਹੋਊ ਯਾਰ ਖਾਸੀ।
ਇਹ ਚੀਜ਼ ਆ ਜਾਂਦੀ। ਨਹੀਂ ਨਹੀਂ ਨਹੀਂ, ਇੰਨੀ ਵੀ ਨਹੀਂ ਭਾਜੀ, ਜਿਵੇਂ ਦੇਖੋ ਆਹ ਚਾਰ ਸੌ ਵਾਟ ਦਾ, ਸਿਰਫ ਸੌ ਵਾਟ ਦਾ ਇੱਕ ਆਪਣਾ ਬੱਲਬ ਹੁੰਦਾ, ਚਾਰ ਬੱਲਬ ਹੋ ਗਏ।
ਠੀਕ ਹੈ ਜੀ।
ਇਹ ਸੱਤ ਸੌ ਵਾਟ ਦਾ ਜੀ, ਇਹ ਸੱਤ ਬੱਲਬ ਹੋ ਗਏ ਇੱਕ ਤਰ੍ਹਾਂ ਦੇ।
ਚਾਰ ਬੱਲਬ ਹੋ ਗਏ, ਇਹ ਸੱਤ ਸੌ ਵਾਟ। ਠੀਕ ਹੈ, ਇਹਦੀ ਕੀਮਤ ਵੀ ਦੱਸ ਦਿਓ ਹੁਣ, ਕੀ ਭਾਅ ਕੀ ਹੈ ਇਹਦਾ?
ਇਹ ਭਾਜੀ ਸਾਢੇ ਕੁ ਪੰਦਰਾਂ ਸੌ ਰੇਂਜ ਪਊਗਾ ਜੀ।
ਬੱਲੇ ਬੱਲੇ ਬੱਲੇ। ਤੇ ਰੇਟ ਵੀ ਕੋਈ ਖਾਸ ਨਹੀਂ ਹੈਗਾ, ਬਹੁਤ ਵਧੀਆ ਰੇਟ ਹੈ।
ਹਾਂਜੀ, ਬਸ ਇਹ ਤਾਂ ਇਹ ਚੀਜ਼ਾਂ ਦੋ ਹੀ ਆ ਗਈਆਂ ਆਪਣੇ, ਜਿਵੇਂ ਰੂਮ ਆਪਣੇ ਗਰਮ ਕਰਨਾ ਉਹਦੇ ਵਾਸਤੇ ਜੀ, ਤੇ ਉਸ ਤੋਂ ਬਾਅਦ ਪਾਣੀ ਗਰਮ ਕਰਨ ਵਾਸਤੇ ਦੇਖੋ ਆਹ ਨਾਰਮਲ ਹੀਟਰ ਹੈ, ਰੋਡ ਹੈ, ਇਹ ਹਰ ਦੁਕਾਨ ਤੋਂ ਮਿਲ ਜਾਂਦਾ, ਆਪਣੇ ਕੋਲ ਵੀ ਅਵੇਲੇਬਲ ਹੈ, ਮਿਲ ਜਾਂਦਾ, ਤੇ ਇਹਦੀ ਸਾਲ ਦੀ ਗਾਰੰਟੀ, ਇਹ ਵੀ ਚੀਜ਼ ਮਿਲ ਜੂਗੀ ਜੀ।
ਹਾਂ,
ਉਸ ਤੋਂ ਬਾਅਦ ਦੇਖੋ ਆਹ ਛੋਟਾ ਜਿਹਾ ਸਮੋਲ ਹੀਟਰ ਆ ਗਿਆ, ਰੋਡ ਹੈ।
ਓਏ ਹੋਏ ਹੋਏ, ਮੈਨੂੰ ਪਤਾ ਸੀ ਵੀ ਇਹੋ ਜਿਹੀ ਕੋਈ ਆਈਟਮ ਕੱਢੋਗੇ ਤੁਸੀਂ, ਹਟਦੇ ਨਹੀਂ।
ਹਾਂ, ਇਹ ਤੁਸੀਂ ਦੁੱਧ ਗਰਮ ਕਰ ਸਕਦੇ ਹੋ। ਹੁਣ ਸਿਆਲ ਨੇ ਦੇਖੋ ਆਪਣੀਆਂ ਭੈਣਾਂ, ਮਾਤਾਵਾਂ, ਬੱਚੇ ਦੁੱਧ ਗਰਮ ਲਈ ਕਿਚਨ 'ਚ ਜਾਂਦੀਆਂ ਨੇ, ਤੁਹਾਨੂੰ ਪਤਾ ਸਰਦੀ ਜ਼ਿਆਦਾ, ਇੱਕ ਅੰਦਰ ਬੈਠੇ ਆਰਾਮ ਨਾਲ ਤੁਸੀਂ ਦੁੱਧ ਦਾ ਗਲਾਸ ਗਰਮ ਕਰ ਸਕਦੇ ਹੋ।
ਹਾਂ ਹਾਂ ਹਾਂ,
ਇਹਨਾਂ ਨੂੰ ਭਾਂਡੇ ਧੋਂਦੀਆਂ ਠੰਡ ਵੀ ਲੱਗਦੀ ਹੈ।
ਠੰਡ ਲੱਗਦੀ ਹੈ।
ਇਹ ਛੋਟਾ ਗੀਜ਼ਰ ਇੱਕ ਤਰ੍ਹਾਂ ਦਾ ਜੀ, ਇਹ ਟੂਟੀ ਤੇ ਹੀ ਫਿੱਟ ਹੋ ਜਾਣਾ, ਘਰੇ ਆਪ ਹੀ ਟੂਟੀ ਤੇ ਫਿੱਟ ਕਰੋ, ਪਾਵਰ ਪਲੱਗ ਲਾਓ, ਜਿੰਨਾ ਮਰਜ਼ੀ ਇਹ ਤੋਂ ਪਾਣੀ ਗਰਮ ਲਵੋ, ਜਿੰਨਾ ਮਰਜ਼ੀ ਠੰਡਾ ਲਵੋ।
ਅੱਛਾ ਜੀ,
ਇੰਸਟੈਂਟ ਗੀਜ਼ਰ ਹੈ ਜੀ, ਇੱਕ ਇਹ ਚੀਜ਼ ਹੈ।
ਮਤਲਬ ਇੰਸਟੈਂਟ ਗੀਜ਼ਰ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਇਹ ਆ ਜਾਊਗਾ। ਇਸ ਤੋਂ ਬਾਅਦ ਭਾਜੀ ਇੱਕ ਆਹ ਚੀਜ਼ ਆ ਜਾਂਦੀ ਹੈ ਜੀ, ਸਕਸੈਸਫੁਲ ਆਈਟਮ ਹੈ ਭਾਜੀ, ਮੈਂ ਘੱਟੋ ਘੱਟ ਘੱਟੋ ਘੱਟ ਪੰਦਰਾਂ ਵੀਹ ਪੀਸ ਵੇਚ ਚੁੱਕਿਆ ਇੱਕ ਹਫ਼ਤੇ ਦੇ ਵਿੱਚ, ਕਿਸੇ ਵੀ ਕਸਟਮਰ ਦਾ ਉਲਾਂਭਾ ਨਹੀਂ, ਬਹੁਤ ਵਧੀਆ ਰਿਵਿਊ ਹੈ ਇਹਦਾ।
ਹੂੰ,
ਇਹ ਵੀ ਇੰਸਟੈਂਟ ਗੀਜ਼ਰ ਹੈ ਜੀ, ਇਹ ਚੋਂ ਐ ਨਹੀਂਗਾ ਭਾਜੀ ਵੀ ਇਹ ਛੋਟਾ ਜਿਹਾ ਦੇਖੇ ਵੀ ਇੱਕ ਬਾਲਟੀ ਲੈ ਲਾਂਗੇ, ਹਾਂ ਇਹਨਾਂ ਕਿੰਨੀਆਂ ਮਰਜ਼ੀ ਬਾਲਟੀਆਂ ਲਵੋ ਪਾਣੀ ਦੀਆਂ, ਯਾਨੀ ਇਹਦੇ ਕੋਲ ਛੋਟਾ ਪੀਸ ਬੜਾ ਧਮਾਕਾ ਹੈ।
ਓਕੇ ਜੀ। ਹਾਂ ਹਾਂ, ਇੰਨਾ ਕੀ ਪਾਣੀ ਨਿਕਲ ਬੜਾ ਧਮਾ ਕੀ ਕੰਮ ਕਿਵੇਂ ਕਰਦਾ ਫਿਰ ਇਹ?
ਹਾਂਜੀ, ਕੰਮ ਬਸ ਕੁਛ ਨਹੀਂ ਕਰਨਾ ਭਾਜੀ, ਆਹ ਦੇਖੋ ਆਹ ਜਿਹੜਾ ਪੈਪ ਦਿੱਤਾ ਹੋਇਆ, ਆਹ ਪੈਪ ਇਹਦੇ ਵਿੱਚ ਲਗਾ ਕੇ ਟੂਟੀ ਤੇ ਲਗਾ ਦਿਓ, ਪਾਵਰ ਪਲੱਗ ਲਾ ਕੇ ਬਟਨ ਔਨ ਕਰ ਦਿਓ, ਜਿੰਨਾ ਦੇਰ ਪਾਣੀ ਆਊ, ਜਿੰਨੀ ਦੇਰ ਤੁਸੀਂ ਬਿਜਲੀ ਦੋਗੇ ਇਹਨੂੰ, ਜਿੰਨਾ ਮਰਜ਼ੀ ਪਾਣੀ ਗਰਮ ਲਓ, ਇੰਸਟੈਂਟਲੀ ਗਰਮ ਗੀਜ਼ਰ ਹੈ ਜੀ।
ਅੱਛਾ ਜੇ ਅੱਛਾ, ਇੰਸਟੈਂਟਲੀ ਗਰਮ ਕਰ ਕਰੀ ਜਾਣਾ ਇਹਨੇ।
ਉਸ ਤੋਂ ਬਾਅਦ ਭਾਜੀ ਆ ਬੈਗ ਆ ਜਾਂਦਾ ਜੀ, ਆਹ ਦੇਖੋ ਇਹ ਅੱਜ ਕੱਲ੍ਹ ਜਿਵੇਂ ਕੱਪੜੇ ਜੇ ਉਲਝੇ ਪਏ ਰਹਿੰਦੇ ਨੇ ਅਲਮਾਰੀ ਦੇ ਵਿੱਚ, ਜਾਂ ਤੁਹਾਨੂੰ ਲੋੜ ਹੈ ਇਹ 'ਚ ਕੱਪੜੇ ਪਾ ਕੇ ਰੱਖ ਸਕਦੇ ਹੋ। ਕੱਪੜੇ ਆ ਚੱਕੋ, ਤੈਹਾਂ ਲਾਓ, ਤੈਹਾਂ ਲਾ ਕੇ ਐਂ ਪਾ ਲਓ। ਓਹੋ ਯਾਰ, ਇਹ 'ਚ ਤਾਂ ਬੂਰ ਹੀ ਬਹੁਤ ਹੈ।
ਯਾਰ ਬੂਰ ਆਏ ਪਏ ਨੇ।
ਉਹ ਭਾਜੀ ਇੱਥੇ ਬੂਰ, ਇਹਦਾ ਵੀ ਹੱਲ ਹੈਗਾ ਭਾਜੀ, ਦੇਖੋ ਬੂਰ ਦੇਖੋ ਲੈ।
ਅੱਛਾ, ਇਹਦਾ ਵੀ ਹੱਲ ਕਰਕੇ ਦਓਗੇ?
ਹਾਂ, ਦਿਖਾਉਣੀ ਐਡ ਆਪਾਂ ਬੈਗ ਦੀ ਕਰ ਰਹੇ ਸੀ, ਪਰ ਹੱਥ 'ਚ ਆ ਗਈ ਬੂਰ ਵਾਲੀ ਕੋਟੀ।
ਹਾਂ ਹਾਂ ਹਾਂ
ਆਹ ਦੇਖੋ ਭਾਜੀ, ਤੇ ਬੂਰ ਕਿੰਨਾ ਹੈ, ਬਹੁਤ
ਹਾਂ, ਕਈ ਵਾਰੀ ਆਪਣੀਆਂ ਨਵੀਆਂ ਆਈਟਮਾਂ ਵੀ ਆਪਾਂ ਛੱਡ ਦਿੰਦੇ ਹਾਂ ਵੀ ਯਾਰ ਬੂਰ ਆ ਗਿਆ, ਰਹਿਣ ਦੋ, ਪਾਓ ਨਾ।
ਬਾ ਪੰਦਰਾਂ ਸੌ, ਦੋ ਹਜ਼ਾਰ, ਤਿੰਨ ਹਜ਼ਾਰ, ਪੰਜ ਹਜ਼ਾਰ ਦੀ ਕੋਟੀ ਲੈ ਕੇ ਆਉਣੇ ਆਪਾਂ, ਕੋਟੀ ਤੇ ਬੂਰ ਆ ਜਾਂਦਾ।
ਹਾਂ ਹਾਂ ਹਾਂ, ਹੱਲ ਸਾਡੇ ਕੋਲੇ ਆ ਜਾਓ, ਲੈ ਫਿਰ ਦੇਖ ਲਓ।
ਹੱਲ ਇਹਦਾ ਕੋਈ ਹੈ ਨਹੀਂ, ਹੱਲ ਇਹਦਾ ਕੀ ਹੈ, ਬੂਰ ਵਾਲੀ ਮਸ਼ੀਨ। ਆਹ ਦੇਖੋ ਬਸ ਇਹਨੂੰ ਐਂ ਕਰੋ, ਬਸ ਆ ਲਓ, ਨਾਰਮਲੀ ਫੇਰੋ, ਤੁਸੀਂ ਐਂ ਦੇਖਿਓ ਇਹਦਾ ਬੂਰ ਬਾਹਰ ਕਿੱਥੇ ਜਾਊਗਾ।
ਹਾਂ ਹਾਂ ਹਾਂ, ਉਹ ਲੈ ਵੀ ਲੈ, ਦੇਖੋ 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 ਦੇਖੋ, ਲਓ ਜੀ ਕਰੋ ਚੈੱਕ।
ਕਲੋਜ਼ ਕਰਕੇ ਦਿਖਾ ਦਿਓ ਭਾਜੀ।
ਮੈਂ ਕਹਿੰਦਾ ਬੂਰਵਾਰ ਦਾ ਕਿਤੇ ਗਿਆ ਇਹਦਾ, ਦੇਖੋ।
ਆ ਲਓ, ਇਹ ਆਪਾਂ ਦਿਖਾਵਾਂਗੇ ਵੀ ਬੂਰ ਜਾਂਦਾ ਕਿੱਥੇ ਹੈ, ਕਿਵੇਂ ਨਿਕਲਦਾ ਮਸ਼ੀਨ ਚੋਂ।
ਅੱਛਾ ਜੀ,
ਇਹ ਸਿਆਲਾਂ ਦੀ ਭਾਜੀ ਆਈਟਮ ਹੈ ਇਹ ਬਹੁਤ। ਬਾਕੀ ਹੁਣ ਨਹੀਂ ਵੀਡੀਓ ਲੰਬੀ ਹੋ ਜੂ, ਪੂਰੀ ਕੋਟੀ ਸਾਫ਼ ਕਰ ਦਿੰਦੇ ਆਪਾਂ, ਇਹ ਆਪਾਂ ਥੋੜੀ ਹਾਂ
ਹਾਂ, ਤੁਸੀਂ ਐਨ ਰੀਝ ਨਾਲ ਲੱਗਿਓ, ਪੰਜ ਸੱਤ ਮਿੰਟ ਲਾਇਓ, ਤੁਹਾਡੀ ਚੀਜ਼ ਨਵੀਂ ਵਰਗੀ ਬਣ ਜਾਊਗੀ।
ਹਾਂ ਜੀ, ਆ ਲਓ, ਇਹ ਕਿੰਨਾ ਕੁ ਟਾਈਮ ਲਾਇਆ ਆਪਾਂ ਹੁਣ ਇਹਦੇ ਬੂਰ ਦੇਖੋ ਭਾਜੀ ਕਿੰਨਾ ਆ ਗਿਆ। ਆ ਲਓ, ਆ ਸਾਰਾ ਕੋਟੀ ਚੋਂ ਲਾਇਆ ਜੀ,
ਲਓ ਜੀ, ਸਾਰਾ ਬੂਰ ਕੱਢ ਕੇ ਆ ਮਾਰਿਆ, ਦੇਖੋ।
ਇਹ ਆਹ ਇਹਦੇ ਵਿੱਚ ਹੈਗਾ ਹੋਰ, ਇਹ ਦੇਖੋ ਇਹ ਹਾਂ, ਇਹ ਵੀ ਚੀਜ਼ ਆਪਣੇ ਕੋਲ ਅਵੇਲੇਬਲ ਆ।
ਹਾਂ, ਇਹਦੇ ਵਿੱਚ ਵੀ ਹੈਗਾ, ਦੇਖੋ ਜੀ, ਆਹ ਸਾਰਾ ਬੂਟ ਕੱਟ।
ਜਿਵੇਂ ਘਰੇ ਕਿਚਨ ਦੇ ਵਿੱਚ ਜ਼ਰੂਰਤਮੰਦ ਜ਼ਰੂਰਤ ਵਾਲੀ ਚੀਜ਼ ਹੈ, ਇਹ 'ਚ ਕੋਈ ਵੀ ਦਾਲ ਵਗੈਰਾ ਪਾ ਕੇ ਤੁਸੀਂ ਧੋ ਸਕਦੇ ਹੋ। ਇਹ ਆਪਣੀ ਚੱਕੀ ਕਾਹਦੇ ਵਾਸਤੇ ਆ? ਮੈਂ ਕੱਦਾ ਦੇਖੋ ਤੁਸੀਂ ਮੇਰੇ ਅੱਖਾਂ ਕੱਢੀਆਂ ਨੇ, ਕੁਛ ਖਾਣ ਪੀਣ ਨੂੰ ਪੁੱਛਿਆ ਤੁਹਾਨੂੰ ਅੱਜ, ਉਹ ਤੁਹਾਡੇ ਵਾਸਤੇ ਸਿਰਫ ਉਨਾਹਠ ਸਕਿੰਟਾਂ ਵਿੱਚ ਕੁਛ ਆਈਟਮ ਤਿਆਰ ਕਰਦੇ ਆ ਆਪਾਂ।
ਹਾਂਜੀ।
ਦੇਖੋ, ਮੱਕੀ ਲਓ, ਮੱਕੀ ਪਵੋ, ਆਇਲ ਫ੍ਰੀ ਹੈ, ਕੋਈ ਨਮਕ ਨਹੀਂ ਪਾਉਣਾ ਤੇ ਕੋਈ ਕੁਛ ਨਹੀਂ ਪਾਉਣਾ ਇਹਦੇ ਵਿੱਚ ਜੀ।
ਅੱਛਾ ਜੀ,
ਸਿਰਫ ਕੱਲੀ ਮੱਕੀ ਪਾਈ ਆਪਾਂ ਨੇ, ਉੱਤੋਂ ਤੇ ਢੱਕਣ ਆ ਲਓ, ਉੱਤੋਂ ਦੇ ਕੇ ਬਸ ਇਹਨੂੰ ਔਨ ਕਰ ਦੇਣਾ ਜੀ। ਓਨਲੀ ਟਾਈਮ ਦੇਖ ਲਓ, ਉਨਾਹਠ ਸਕਿੰਟਾਂ ਦੇ ਵਿੱਚ ਤੁਹਾਡੇ ਪੌਪਕੌਰਨ ਤਿਆਰ ਹੋ ਜਾਣਗੇ।
ਅੱਗੇ ਤਿਆਰ ਦੇਖੋ। ਲਓ ਜੀ, ਲਾਗੇ ਬਣਨ, ਲਓ ਜੀ, ਲਾਗੇ ਨਿਕਲਣਾ ਫਿਰ।
ਆਹ ਦੇਖੋ।
ਇਹ ਇੱਕ ਪੰਥ ਦੋ ਕਾਜ, ਨਾਲੇ ਤੁਹਾਨੂੰ ਇਹਦਾ ਯੂਜ਼ ਦਿਖਾਤਾ, ਨਾਲੇ ਤੁਹਾਨੂੰ ਪੌਪਕੌਰਨ ਦਾ ਯੂਜ਼।
ਹਾਂ ਜੀ,
ਦੇਖੋ ਜੀ, ਮਾਰਦੇ ਨੇ ਛਾਲਾਂ ਪੌਪਕੌਰਨ।
ਇਹ ਆਪਣੇ ਪਾਇਸ ਹੋਏ ਜੀ ਬਸ। ਆ ਲਓ
ਇਹ ਤੁਹਾਨੂੰ ਡੈਮੋ ਕਰਕੇ ਦਿਖਾਉਣ ਵਾਸਤੇ ਪਾਏ ਸੀਗੇ, ਤੁਸੀਂ ਜਿੰਨੇ ਮਰਜ਼ੀ ਬਣਾ ਸਕਦੇ ਹੋ ਇਹ 'ਚ।
ਜੀ। ਜੀ ਜੀ ਜੀ
ਜਿਹੜੇ ਬਣੀ ਜਾਣਗੇ ਬਾਹਰ ਨਿਕਲੀ ਜਾਣਗੇ।
ਜੀ ਜੀ ਜੀ।
ਉਹ ਬਾਈ ਕਮਾਲ ਦੀ ਆਈਟਮ ਹੈ, ਜਮਾਂ ਹੀ ਕਮਾਲ ਦੀ ਆਈਟਮ ਹੈ।
ਇਹ ਭਾਜੀ ਤੁਹਾਨੂੰ ਹੋਰ ਗੱਲ ਦੱਸਦਾ, ਇਹ ਛੱਲੀ ਵਾਲੀ ਮੱਕੀ ਆ, ਪੌਪਕੌਰਨ ਵਾਲੀ ਮੱਕੀ ਨਹੀਂ ਹੈਗੀ।
ਹਾਂ,
ਜੇ ਪੌਪਕੌਰਨ ਵਾਲੀ ਮੱਕੀ ਪਾਓਗੇ ਤਾਂ ਹੋਰ ਵੱਧ ਨਜ਼ਾਰੇ ਆਉਣਗੇ ਜੀ।
ਓਕੇ, ਇਹਦਾ ਡੈਮੋ ਕਰਕੇ ਦਿਖਾਉਣ ਨੂੰ ਦਿਖਾਈ ਸੀ ਤੁਹਾਨੂੰ।
ਹਾਂ ਜੀ, ਆ ਲਓ ਬਸ ਇਹਨੂੰ ਬਸ ਇਹ ਤਾਂ ਆਪਾਂ ਨੇ ਛੱਲੀ ਵਾਲੀ ਮੱਕੀ ਪਾਈ ਆ ਜੀ।
ਲਓ ਜੀ,
ਆ ਲਓ, ਪੌਪਕੌਰਨ ਤੁਹਾਡੇ ਤਿਆਰ ਨੇ ਜੀ, ਖਾਈ ਵੀ ਚਲੋ, ਨਾਲੇ ਵੀਡੀਓ ਵੀ ਬਣਾਈ ਚਲੋ ਜੀ।
ਲਓ ਆਪਾਂ ਦੇਖਦੇ ਹਾਂ ਖਾ ਕੇ, ਟੇਸਟ ਵੀ ਦੇਖਦੇ ਹਾਂ।
ਜੀ
ਲਓ ਜੀ, ਐਨ ਪੂਰੇ ਤਿਆਰ ਕੀਤੇ ਪਏ ਨੇ। ਲਓ ਜੀ।
ਹਾਂਜੀ ਹਾਂਜੀ, ਆਇਲ ਫ੍ਰੀ ਆ। ਇਹਦੇ ਵਿੱਚ ਭਾਜੀ ਐ ਨਹੀਂਗਾ ਤੁਸੀਂ ਇਕੱਲੇ ਪੌਪਕੌਰਨ, ਜਿਹੜੀ ਵੀ ਚੀਜ਼ ਆਪਾਂ ਬੋਇਲ ਕਰਦੇ ਆ, ਤਲਦੇ ਆ, ਜਿਵੇਂ ਉਹ ਛੋਟੇ ਛੋਟੇ ਗੋਲ ਗੱਪੇ ਜਿਹੇ ਹੋ ਗਏ ਜਾਂ ਬੱਚਿਆਂ ਵਾਸਤੇ ਫੂਕਣੇ, ਇਹਨੂੰ ਫੂਕ ਪੰਜਾਬੀ ਚ ਫੂਕਣੀ ਕਹਿੰਦੇ ਪਹਿਲਾਂ, ਉਹ ਚੀਜ਼ ਹੋ ਗਈ।
ਹੂੰ ਹਾਂਜੀ ਹਾਂਜੀ ਹਾਂਜੀ,
ਕੋਈ ਵੀ ਚੀਜ਼ ਤੁਸੀਂ ਇਹ 'ਚ ਫਰਾਈ ਕਰ ਸਕਦੇ ਹੋ, ਏਅਰ ਫਰਾਈ।
ਮਤਲਬ ਮਲਟੀ ਯੂਜ਼ ਹੈ ਇਹਦਾ।
ਭਾਜੀ ਉਹ ਲਾਈਟਾਂ ਨੇ, ਨਾ ਤਾਂ ਬਿਜਲੀ ਦੀ ਲੋੜ ਹੈ ਇਹਨੂੰ, ਨਾ ਬਟਨ ਔਨ ਆਫ ਦੀ ਲੋੜ ਹੈ ਜੀ।
ਹਾਂ,
ਬਸ ਤੁਸੀਂ ਐ ਫਿੱਟ ਕਰਤੇ ਜੀ, ਫਿੱਟ ਕਰਕੇ ਬਟਨ ਦੱਬ ਦੇਣਾ, ਦੇਖੋ ਚਾਨਣ।
ਠੀਕ ਹੈ ਜੀ।
ਇਹ ਭਾਜੀ ਚਾਰ ਸੌ ਵੀਹ ਐਲ ਈ ਡੀ ਬੱਲਬ ਵਾਲੀ ਹੈ।
ਹੂੰ
ਇਹਦੇ ਵਿੱਚ ਇੱਕ ਦੋ ਤਿੰਨ ਚਾਰ ਪੰਜ, ਪੰਜ ਤੋਂ ਦਸ ਆਹ ਲੱਗੇ ਹੋਏ ਨੇ ਇਹਦੇ ਟੋਟਲ, ਇਹਦੇ ਬੱਲਬ ਯਾਨੀ ਚਾਰ ਸੌ ਵੀਹ ਨੇ। ਇਹ ਮੋਸ਼ਨ ਮੋਸ਼ਨ ਸੈਂਸਰ ਲਾਈਟ ਆ ਜਾਂਦੀ ਹੈ ਜੀ।
ਬਿਆਲੀ ਇੱਕ ਚ ਲੱਗੇ ਹੋਏ ਨੇ, ਚਾਰ ਸੌ ਵੀਹ ਨੇ।
ਇੱਕ ਇਹ ਮਾਡਲ ਮਿਲ ਜੂ ਤੁਹਾਨੂੰ ਇਹਦੇ ਵਿੱਚ ਆ।
ਠੀਕ ਹੈ ਜੀ, ਮਤਲਬ ਜਦੋਂ ਹੀ ਹਨੇਰਾ ਜਿਹਾ ਹੋਇਆ ਇਹਨੇ ਆਪਦੇ ਆਪ ਚੱਲ ਪੈਣਾ।
ਬਸ ਆਹ ਦੇਖੋ, ਹਨੇਰਾ ਹੋ ਗਿਆ, ਇਹਨੇ ਆਪਦਾ ਚੱਲ ਪੈਣਾ ਜੀ।
ਹਾਂ
ਉੱਤੇ ਚੱਲਣ ਪਾਤਾ ਮੈंने ਬੰਦ, ਇਹਨੂੰ ਐ ਹਨੇਰਾ ਜਿਹਾ ਕਰਤਾ ਮੈंने, ਚੱਲ ਪੈਣੀ।
ਹਾਂ, ਅੱਛਾ, ਕੋਈ ਬਟਨ ਬੁਟਨ ਨਹੀਂ ਦੱਬਿਆ।
ਨਹੀਂ ਨਹੀਂ ਨਹੀਂ, ਆਹ ਦੇਖੋ ਮੋਸ਼ਨ ਸੈਂਸਰ ਵੀ ਹੈ ਭਾਜੀ। ਇਹਨੂੰ ਤੁਸੀਂ ਲਗਾਤੀ, ਲਗਾਉਣ ਤੋਂ ਬਾਅਦ ਤੁਸੀਂ ਇਹਨੂੰ ਆਪਸ਼ਨ ਆਹ ਬਟਨ ਦੱਬਤਾ, ਇਹਦੇ ਮੂਹਰੇ ਕੋਈ ਬੰਦਾ ਲੰਘੂ ਫਿਰ ਚੱਲੂਗੀ, ਨਹੀਂ ਡਿਮ ਚੱਲੂਗੀ।
ਅੱਛਾ
ਹਾਂਜੀ, ਬਸ ਕੋਈ ਲਾਈਟ ਦੀ ਲੋੜ ਨਹੀਂ, ਵਿਹੜੇ ਚ ਲਾਓ, ਬਾਹਰ ਬੀਚ ਸਟਰੀਟ ਚ ਲਾਓ, ਕਿੱਥੇ ਮਰਜ਼ੀ ਲਾ ਸਕਦੇ ਹੋ।
ਅੱਛਾ ਜੀ, ਮਤਲਬ ਇਹ ਨਹੀਂ ਹੈਗਾ ਵੀ ਇੰਨਾ ਹੀ ਚੱਲਣਾ ਰੱਖੂਗੀ। ਠੀਕ ਹੈ ਠੀਕ ਹੈ,
ਇਹ ਬਹੁਤ ਵਧੀਆ ਚੀਜ਼ ਹੈ ਜੀ।
ਬਹੁਤ
ਇਹ 'ਚ ਮਾਡਲ ਆਪਾਂ ਪਹਿਲੇ ਹੀ ਦਿਖਾਇਆ ਸੀ, ਘੱਟੋ ਘੱਟ ਇਹਦੇ ਵਿੱਚ ਆਪਣੇ ਬਾਰਾਂ ਤੇਰਾਂ ਮਾਡਲ ਮਿਲ ਜਾਣਗੇ, ਵੱਡੀਆਂ ਦੇ ਵਿੱਚ ਵੀ, ਛੋਟੀਆਂ ਦੇ ਵਿੱਚ ਵੀ।
ਹਾਂਜੀ
ਕਹਿੰਦੇ ਨਾ, ਕਹਿੰਦੇ ਸੰਡੇ ਹੋ ਜਾਂ ਮੰਡੇ ਰੋਜ਼ ਖਾਓ ਅੰਡੇ। ਇੱਕ ਤਾਂ ਅੰਡਾ ਊਂ ਫਾਇਦੇਮੰਦ ਹੈ, ਠੀਕ ਹੈ ਜੀ, ਇੱਕ ਅੰਡਾ ਆਪਣੀ ਸਿਹਤ ਲਈ ਵਧੀਆ ਚੀਜ਼ ਹੁੰਦੀ ਹੈ।
ਹਾਂ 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 ਹਾਂ, ਵਧੀਆ ਚੀਜ਼ ਹੈ।
ਇਹ ਤੁਸੀਂ ਇਹਨੂੰ ਕੁਛ ਨਹੀਂ ਕਰਨਾ, ਇਹ 'ਚ ਪਾਣੀ ਦਾ ਥੋੜਾ ਜਿਹਾ, ਯਾਨੀ ਸੌ ਗ੍ਰਾਮ ਪੰਜਾਹ ਗ੍ਰਾਮ ਪਾਣੀ ਪਾਉਣਾ, ਸੱਤ ਆਂਡੇ ਰੱਖਣੇ ਨੇ, ਸੱਤ ਆਂਡੇ ਰੱਖ ਕੇ ਇਹਨੂੰ ਲਗਾ ਦੇਣਾ, ਨੌ ਮਿੰਟਾਂ ਬਾਅਦ ਅੰਡੇ ਤੁਹਾਡੇ ਆਪਦੇ ਆਪ ਤਿਆਰ ਉਬਲ ਜਾਣਗੇ ਜੀ।
ਠੀਕ ਹੈ ਵੀਰੇ, ਬੱਲੇ ਬੱਲੇ ਬੱਲੇ।
ਬੜੀ ਫੈਮਿਲੀ ਹੈ ਕੋਈ, ਹਾਂ ਜੀ ਹਾਂ, ਬੜੀ ਫੈਮਿਲੀ ਆ ਤਾਂ ਇਹਦੇ ਵਿੱਚ ਡਬਲ ਲੇਅਰ ਦੋ ਮੰਜ਼ਲੀ ਬਣਾਤਾ ਆਪਣਾ ਜੀ, ਚੌਦਾਂ ਵਾਲਾ, ਸੱਤ ਥੱਲੇ ਸੱਤ ਉੱਤੇ।
ਤੇ ਇਹ ਛਿੱਲਣੇ ਵੀ ਬੜੇ ਸੌਖੇ ਰਹਿੰਦੇ ਨੇ। ਬੱਲੇ ਬੱਲੇ ਬੱਲੇ, ਡਬਲ ਡੈਕਰ ਆ ਗਿਆ, ਚੌਦਾਂ ਆ ਜਾਂਦੇ ਨੇ।
ਇਹ ਵੀ ਬਹੁਤ ਵਧੀਆ ਚੀਜ਼ ਹੈ ਜੀ।
ਠੀਕ। ਤੇ ਭਰਾ ਜੀ ਹੁਣ ਸਾਨੂੰ ਬਹੁਤ ਟਾਈਮ ਹੋ ਗਿਆ ਯਾਰ, ਇੱਕ ਤਾਂ ਤੁਹਾਡੇ ਗਾਹਕ ਆਈ ਜਾਂਦੇ ਨੇ, ਇੱਕ ਥੱਕੇ ਪਏ ਆ, ਬੈਠਣ ਨੂੰ ਤਾਂ ਕੁਝ ਦੇ ਦਿਓ, ਬਹਿ ਜੀ ਅਸੀਂ।
ਲੋ ਮਹਾਰਾਜ, ਲੋ ਲੋ ਲੋ, ਬੈਠੋ ਆਰਾਮ ਨਾਲ।
ਉਹ ਵੀਰੇ ਚੌਂਕੜੀ ਮਾਰ ਕੇ ਨਹੀਂ ਬਹਿਣਾ, ਬਹਿਣਾ ਅਸੀਂ, ਬਹਿਣ ਵਾਲੀ ਆਈਟਮ ਦਿਓ।
ਉਹ ਇਹ ਮਹਾਰਾਜ ਤੁਹਾਨੂੰ ਐਂ ਲੱਗਿਆ ਵੀ ਗੁਰਦਾਸ ਮਾਨ ਦੀ ਡਫਲੀ ਆ, ਡਫਲੀ ਨਹੀਂ ਮਹਾਰਾਜ, ਇਹ ਇਹ ਫੋਲਡਿੰਗ ਟੇਬਲ ਆ।
ਹਾਂ ਅੱਛਾ,
ਇਹਨੂੰ ਐਂ ਫੜੋ, ਇਹਨੂੰ ਐ ਫੜ ਕੇ ਜੀ ਆ ਖੋਲੋ, ਆ ਲਓ, ਇਹ ਇਦਾਂ ਲੋਕ ਲੱਗ ਇੱਥੇ, ਚਾਹੇ ਤੁਸੀਂ ਕੁਆਂਟਲ ਦਾ ਬੰਦਾ ਬਿਠਾਓ, ਦੇਖੋ ਫੜ ਕੇ।
ਅੱਛਾ, ਉਹ ਟੇਬਲ ਆ ਇਹ। ਲਓ ਜੀ, ਲਓ ਜੀ। ਵੈਸੇ ਕੁਆਂਟਲ ਤਾਂ ਹੈ ਨਹੀਂ ਮੇਰਾ ਵਜਨ, ਪਰ ਇੱਥੇ ਆਏ ਹਾਏ ਹਾਏ ਵਧੀਆ, ਇਹ ਤਾਂ ਪੂਰਾ ਵਜਨ ਐਨ ਉਹ ਕਰਦਾ ਹੈ, ਜਿਵੇਂ ਮਰਜ਼ੀ ਰੱਖ ਲਓ।
ਹਾਂਜੀ, ਆਰਾਮ ਨਾਲ, ਮੈਂ ਕੋਈ ਚੱਕਰ ਹੀ ਨਹੀਂ ਜੀ।
ਲਓ ਜੀ, ਬਹੁਤ ਸੋਹਣੀ ਆਈਟਮ ਆ ਵੀ,
ਹਾਂ, ਜਦ ਤੁਹਾਨੂੰ ਲੱਗਿਆ ਵੀ ਹਾਂ ਇਹਦੀ ਜ਼ਰੂਰਤ ਨਹੀਂ, ਇਹਨੂੰ ਫੜੋ, ਫੜ ਕੇ ਇਹਨੂੰ ਐਂ ਬੰਦ ਕਰ ਲਓ।
ਜ਼ਰੂਰਤ ਨਹੀਂ ਹੈਗੀ।
ਬੰਦ ਕਰਕੇ ਆਰਾਮ ਨਾਲ ਕਿਵੇਂ ਮਰਜ਼ੀ ਲੈ ਕੇ ਫਿਰ ਚੱਲੋ।
ਬੱਚਿਆਂ ਨੂੰ ਲੈ ਕੇ ਤਾਂ ਬੱਚੇ ਵੀ ਖੇਡੀ ਜਾਣਗੇ ਇਹਦੇ ਨਾਲ।
ਆ ਲਓ, ਐਂ ਤੁਹਾਨੂੰ ਮੈਂ ਦਿਖਾ ਦਿੱਤੀ ਨਾ, ਰੱਖਣ ਨੂੰ ਜਗ੍ਹਾ ਵੀ ਚਾਹੀਦੀ ਆ।
ਬੱਲੇ ਬੱਲੇ ਬੱਲੇ।
ਕਈ ਵਾਰ ਕੋਈ ਇਹੋ ਜਿਹੀ ਚੀਜ਼ ਹੁੰਦੀ ਆ, ਅਲਮਾਰੀ ਨਹੀਂ ਹੁੰਦੀ ਆਪਣੇ ਆਪ, ਤੁਹਾਨੂੰ ਬਣੀ ਬਣਾਈ ਅਲਮਾਰੀ ਦੇਣਾ।
ਹਾਂ ਜ਼ਰੂਰ। ਅੱਛਾ, ਬਣੀ ਬਣਾਈ ਲਵਾ ਲਈ ਮਿਲੂਗੀ ਤੁਹਾਨੂੰ,
ਲਓ ਜੀ, ਆਹ ਦੇਖੋ ਭਾਜੀ, ਇਹ ਫੋਰ ਲੇਅਰ ਅਲਮਾਰੀ ਹੈ ਜੀ। ਇਹ ਸਿੰਗਲ ਸਿੰਗਲ ਪੀਸ ਹੁੰਦਾ ਭਾਜੀ, ਜੋੜ ਕੇ ਤੁਸੀਂ ਚਾਰ ਵਾਲੀ ਬਣਾ ਲਓ, ਤਿੰਨ ਵਾਲੀ ਬਣਾ ਲਓ, ਦੋ ਵਾਲੀ ਬਣਾ ਲਓ, ਜਿਹੜਾ ਮਰਜ਼ੀ ਬਣਾ ਲਓ।
ਮਤਲਬ ਜਿੰਨੀ ਜ਼ਰੂਰਤ ਆ ਉਨੀ ਲੈ ਜਾਓ।
ਇਧਰੋਂ ਲੋਕ ਲੱਗਿਆ ਭਾਜੀ, ਖੋਲਿਆ ਦੇਖੋ, ਸਿੰਗਲ ਰਹਿ ਗਿਆ ਇਹ।
ਓਕੇ।
ਵਧੀਆ ਹੈਵੀ ਕੁਆਲਿਟੀ ਦਾ, weight ਦੇ ਵਿੱਚ ਪਲਾਸਟਿਕ ਬਹੁਤ ਵਧੀਆ ਲੱਗਿਆ ਜੀ। ਇਹ ਚੀਜ਼ ਰਹਿੰਦੀ ਜੀ।
ਹੂੰ, ਚਾਹੇ ਜਿਵੇਂ ਰਸੋਈ 'ਚ ਰੱਖਣੀਆਂ, ਉਹ 'ਚ ਆਈਟਮਾਂ ਰੱਖਣੀਆਂ ਨੇ ਹਨਾ,
ਕੱਪੜੇ ਰੱਖਣੇ ਨੇ, ਭਾਂਡੇ ਰੱਖਣੇ ਨੇ, ਨੂਣ ਮਿਰਚਾਂ ਵਾਲੇ ਡੱਬੇ ਰੱਖਣੇ ਨੇ, ਤੁਸੀਂ ਇਹਦੇ ਵਿੱਚ ਕੁਛ ਮਰਜ਼ੀ ਰੱਖ ਸਕਦੇ ਹੋ। ਜੇ ਆਪਾਂ ਹਾਈਟ ਦੀ ਗੱਲ ਕਰੀਏ, ਦੇਖੋ ਚਾਰ ਫੁੱਟ ਹਾਈਟ ਹੋਊਗੀ, ਕਿਉਂਕਿ ਇੱਕ ਪੀਸ ਇਹ ਫੁੱਟ ਦਾ ਹੁੰਦਾ।
ਮਲਟੀ ਯੂਜ਼ ਆ। ਹੂੰ, ਮਤਲਬ ਇੱਕ ਪੀਸ ਇੱਕ ਫੁੱਟ ਦਾ ਹੋ ਗਿਆ।
ਹਾਂਜੀ, ਜਿੱਦਾਂ ਮੂਹਰੀਆਂ ਡਿਜ਼ਾਈਨ ਪਾਉਣ ਵਾਸਤੇ ਲੇਡੀ ਨੂੰ ਫੜ ਫੜ ਕੇ ਮੂਹਰੀ ਕਰਨੀ ਪੈਂਦੀ, ਉਹ ਕਰਨ ਦੀ ਲੋੜ ਨਹੀਂ ਜੀ। ਇਹਦੇ ਵਿੱਚ ਟੋਟਲ ਬਾਰਾਂ ਡਿਜ਼ਾਈਨ ਨੇ ਜੀ। ਲਾਈਟ ਦਿੱਤੀ ਗਈ ਹੈ, ਕਟਰ ਦਿੱਤਾ ਗਿਆ, ਸਾਰਾ ਕੁਝ ਪੈਡਲ ਦਿੱਤਾ ਗਿਆ, ਪੈਡਲ ਦੇ ਨਾਲ ਚੱਲਦੀ ਹੈ। ਤੁਸੀਂ ਜਿਹੜਾ ਮਰਜ਼ੀ ਡਿਜ਼ਾਈਨ ਪਾਉਣਾ, ਤੁਸੀਂ ਉਹੀ ਬਟਨ ਕਰ ਲੈਣਾ ਤੇ ਉਹੀ ਡਿਜ਼ਾਈਨ ਪੈ ਜਾਣਾ। ਵਧੀਆ ਸਕਸੈਸਫੁਲ ਆਈਟਮ ਹੈ ਜੀ ਇਹ, ਬਹੁਤ ਹੀ ਜ਼ਿਆਦਾ ਬੈਸਟ ਕੁਆਲਿਟੀ ਹੈ। ਹਾਂਜੀ
ਤੇ ਲੋਕਾਂ ਦੀ ਖਾਸ ਡਿਮਾਂਡ ਤੇ ਮੰਗਾਈ ਗਈ ਹੈ, ਕਿਉਂਕਿ ਸਿਲਾਈ ਮਸ਼ੀਨ ਪਹਿਲਾਂ ਵੀ ਲੋਕਾਂ ਨੇ ਬਹੁਤ ਖਰੀਦੀ ਆ।
ਭਾਜੀ, ਇਹ ਘੱਟੋ ਘੱਟ ਮੈਂ ਪੰਜ ਪੀਸ ਆਪਦੇ ਹੱਥੀਂ ਕੋਰੀਅਰ ਕਰ ਚੁੱਕਿਆ, out of country, Canada, Surrey.
Okay okay okay, ਮਤਲਬ ਇੰਨੀ ਜ਼ਿਆਦਾ ਡਿਮਾਂਡ ਹੈ ਇਹ ਚੀਜ਼ ਦੀ।
Demand ਹੈ ਭਾਜੀ, ਇਹਦਾ ਕੋਈ ਲਾਂਭਾ ਹੀ ਨਹੀਂ ਆਇਆ ਤੱਕ। ਮੈਂ ਭਾਜੀ ਦੇਖ ਰਿਹਾ ਘੰਟੇ ਦਾ ਤੁਸੀਂ ਬੋਲ ਰਹੇ ਹੋ, ਬੋਲ ਕੇ ਬੰਦੇ ਦੇ ਬੁੱਲ ਸੁੱਕ ਜਾਂਦੇ ਨੇ। ਮੈਂ ਸੋਚਿਆ ਮੁੰਡੇ ਨੂੰ ਕਿਹਾ ਵੀ ਜੂਸ ਮੰਗਾ ਲੈ, ਪਰ ਫਿਰ ਮੈਂ ਸੋਚਿਆ ਬਾਹਰ ਤੁਹਾਨੂੰ ਪਤਾ ਹੀ ਜੂਸਾਂ ਦਾ ਹਾਲਾਤ ਕੀ ਨੇ, ਕਹਿ ਕੇ ਜੂਸ ਪਿਲਾਉਂਦੇ ਨੇ ਚਾਹ ਨਹੀਂ, ਤੂੰ ਨਾ ਤੁਹਾਨੂੰ ਜੂਸ ਮੈਂ ਉਰੀ ਕੱਢ ਕੇ ਪਿਲਾਵਾਂ।
ਹਾਂ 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 ਹਾਂ। ਇਹ ਤਾਂ ਫਿਰ ਬੜੀ ਵਧੀਆ ਗੱਲ ਹੋ ਜੂਗੀ।
ਲੋ ਫਿਰ ਹੁਣੇ ਕੱਢ ਕੇ ਪਿਲਾਵਾਂ। ਲਓ ਜੀ, ਫੜਾਓ ਮਸ਼ੀਨ।
ਅੱਛਾ, ਇਹ ਵੀ ਮੰਗਾਈ ਫਿਰਦੇ ਹੋ।
ਹਾਂ, ਇਹ ਮੈਨੂੰ ਪਤਾ ਸੀ ਸੁਖਚੈਨ ਜੀ ਨੇ ਆਉਣਾ, ਇਹਦੇ ਵਿੱਚ ਅੱਡਾ ਪਾ ਦੇਣਾ।
ਆਏ ਹਾਏ ਹਾਏ, ਠੀਕ ਹੈ ਜੀ।
ਇਹ ਆਪਾਂ ਵੇਸਟ ਲਈ ਕੋਈ ਚੀਜ਼ ਲੈ ਲੈਂਦੇ ਹਾਂ ਮੂਹਰੇ ਰੱਖਣ ਲਈ। ਚਲੋ ਆਹ ਰੱਖ ਲਿਆ ਮੂਹਰੇ ਵੇਸਟ ਲਈ, ਕੁਛ ਨਹੀਂ ਕਰਨਾ ਹੈ, ਨਾਰਮਲ ਪ੍ਰੈਸ ਕਰਨਾ ਤੁਹਾਨੂੰ।
ਹਾਂ,
ਹਾਂ, ਮਸੰਮੀ ਕਹਿੰਦਾ ਸੌਫਟ ਹੁੰਦੀ ਹੈ, ਤੁਸੀਂ ਮਸੰਮੀ ਦਾ ਕੱਟਤਾ, ਹਾਰਡ ਚੀਜ਼ ਤਾਂ ਕੋਈ ਨਿਕਲਦੀ ਨਹੀਂ।
ਜੂਸ ਦੇਖੋ। ਹੂੰ,
ਅਨਾਰ ਨਹੀਂ ਨਿਕਲਦਾ ਤੇ ਸਿਓ ਨਹੀਂ ਨਿਕਲਦਾ, ਨਿਕਲ ਹੀ ਨਹੀਂ ਸਕਦਾ, ਇਸ ਕਰਕੇ ਅਸੀਂ ਸਿਓ ਵੀ ਲੱਤਾ।
ਹਾਂ।
ਆ ਲਓ, ਹਾਂ, ਆ ਸਿਓ ਪਾਤਾ ਜੀ, ਆ ਸਿਓ ਆ ਦੇਖੋ ਕੀ ਗੱਲ ਹੈ ਭਾਜੀ, ਇਹ ਨੀਚੋਂ ਵੈਕਿਊਮ ਹੁੰਦਾ, ਜਿਵੇਂ ਆਪਣੇ ਟਾਈਲਾਂ ਹੁੰਦੀਆਂ ਨੇ, ਸ਼ੀਸ਼ਾ, ਸ਼ੀਸ਼ੇ ਤੇ ਵੈਕਿਊਮ ਹੋ ਜਾਂਦਾ, ਵੈਕਿਊਮ ਕਰਕੇ ਇਹ ਤਾਂ ਹਿੱਲ ਰਿਹਾ ਜੀ।
ਲਓ ਜੀ, ਸਿਓ ਵਾਲਾ ਵੀ ਚੈੱਕ ਕਰੋ, ਬਾਈ ਨੇ ਸਿਓ ਰੱਖਦਾ ਹੁਣ। ਠੀਕ ਹੈ ਜੀ। ਅੱਛਾ ਅੱਛਾ ਅੱਛਾ, ਥੋੜਾ ਹਿੱਲਦਾ ਹੈ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂ, ਇਹ ਵੈਕਿਊਮ ਹੋ ਜਾਂਦਾ ਨੀਚੋਂ, ਉਹਦੇ ਨਾਲ ਆਰਾਮ ਨਾਲ ਨਿਕਲ ਜਾਂਦੇ ਆ।
ਲਓ ਜੀ, ਸੇਬਾਂ ਦਾ ਵੀ ਜੂਸ ਕੱਢ ਕੇ ਦਿਖਾਤਾ ਬਿਨਾਂ ਲਾਈਟ ਤੋਂ, ਬਿਨਾਂ ਕਿਸੇ ਚੀਜ਼ ਤੋਂ, ਮਤਲਬ ਹੱਥ ਦੇ ਨਾਲ ਹੀ।
ਤਾਜ਼ੇ ਦਾ ਤਾਜ਼ਾ। ਹਾਂ ਜੀ, ਜਿਹੋ ਜਿਹਾ ਮਰਜ਼ੀ ਇਹਦੇ ਵਿੱਚ ਪਾਓ, ਅਨਾਰ, ਸੰਤਰਾ, ਮਸੰਮੀ, ਕਿੰਨੂ, ਸੇਬ, ਅਨਾਨਾਸ, ਕਾਹਦਾ ਮਰਜ਼ੀ ਤੁਸੀਂ ਜੂਸ ਦੇ ਵਿੱਚ ਕੱਢ ਸਕਦੇ ਹੋ ਆਰਾਮ ਨਾਲ।
ਮਤਲਬ ਜਿਹੜੀ ਚੀਜ਼ 'ਚ ਜੂਸ ਆਇਆ, ਮਸ਼ੀਨ ਨੇ ਕੱਢ ਦੇਣਾ ਉਹਦਾ ਜੂਸ।
ਕੱਢ ਦੇਣਾ ਜੀ, ਕੱਢ ਦੇਣਾ।
ਠੀਕ ਹੈ ਜੀ।
ਆ ਲਓ, ਦੇਖੋ ਸੇਬਾਂ ਦਾ ਵੀ ਨਿਕਲ ਗਿਆ, ਸਾਰੇ ਕਾਸਾ ਨਿਕਲ ਗਿਆ, ਦੋ ਮਿੰਟ ਦੇ ਵਿੱਚ ਗਲਾਸ ਤਿਆਰ ਹੋ ਗਿਆ ਐਨ ਵਧੀਆ।
ਲਓ ਜੀ, ਲਓ ਜੀ, ਬੇਸ ਨੂੰ। ਲਓ ਜੀ।
ਭਾਜੀ ਤੜਕਾ ਲਾਉਣਾ ਆਪਣੇ ਸਾਗ ਨੂੰ, ਤੜਕਾ ਲਾਉਣ ਵਾਸਤੇ ਪਿਆਜ਼ ਲੈਣੇ ਆਪਾਂ।
ਹਾਂਜੀ।
ਪਿਆਜ਼ ਲੈ ਕੇ ਕਟਿੰਗ ਕਰਨ ਵਾਸਤੇ ਇਹਨੂੰ ਭੈਣਾਂ ਦੇ ਅੱਖਾਂ 'ਚ ਪਾਣੀ ਆਉਂਦਾ, ਕੱਟਣ ਵੇਲੇ ਕੋਈ ਛੁਰੀ ਲੱਗਦਾ, ਕੁਝ ਵੀ ਲੱਗਦਾ। ਆਹ ਲਗਾ ਲਿਆ ਆਪਾਂ ਨੇ, ਆਹ ਲਾਉਣ ਤੋਂ ਬਾਅਦ ਆਹ ਵਿੱਚ ਪਾ ਦੇ ਜੀ, ਪੈ ਗਿਆ ਜੀ।
ਅੱਛਾ ਜੀ, ਇਹ ਕਟਰ ਲੱਗ ਗਿਆ। ਠੀਕ ਹੈ।
ਉਸ ਤੋਂ ਬਾਅਦ ਢੱਕਣ ਲਾਓ ਜੀ, ਢੱਕਣ ਲਾ ਕੇ ਉੱਤੇ ਦੇ ਲਾ ਦਿਓ।
ਹਾਂ,
ਇਹ ਹੁਣ ਦੇਖਿਓ ਕਿੰਨੇ ਕੁ ਉਹਦੇ ਵਿੱਚ ਹੋ ਜਾਊਗਾ ਜੀ। ਇਹ ਪੰਪ ਗਿਣੋ ਕਿੰਨੇ ਮਾਰੇ ਮੈंने, ਕਿੰਨੇ ਮਾਰੇ ਨੇ ਪੰਪ ਜੀ?
ਬੱਲੇ ਬੱਲੇ ਬੱਲੇ, ਮਤਲਬ ਤਿੰਨ ਜਾਂ ਚਾਰ ਪੰਪਾਂ ਦੇ ਵਿੱਚ ਐਨ ਪੂਰੀ ਆਈਟਮ ਨੂੰ ਕ੍ਰਸ਼ ਕਰਦਾ।
ਵੱਧ ਤੋਂ ਵੱਧ ਦਸ ਜਾਂ ਪੰਦਰਾਂ।
ਐਵੇਂ ਪਿਆਜ਼ ਕੱਟਣ 'ਚ ਆਪਾਂ ਨੂੰ ਨਹੀਂ ਨਹੀਂ ਨਾ ਨਾ ਕਰਦੇ ਦਸ ਮਿੰਟ ਲੱਗ ਜਾਂਦੇ ਨੇ।
ਲਾਓ ਤੜਕਾ। ਹਾਂ ਜੀ ਹਾਂ, ਇਹ ਹੋ ਗਿਆ ਜੀ। ਇਸ ਤੋਂ ਬਾਅਦ ਅੱਜ ਕੱਲ੍ਹ ਸਾਗ ਕੱਟਣ ਮਸ਼ੀਨ ਬਹੁਤ ਫੇਮਸ ਹੈ। ਸਾਗ ਕੱਟਣ ਮਸ਼ੀਨ ਦੇਖੋ, ਆਹ ਸਾਗ ਆ ਗਿਆ, ਤੁਸੀਂ ਕੁਛ ਨਹੀਂ ਕਰਨਾ, ਨਾਰਮਲ ਲਾ ਲਓ।
ਹਾਂ ਹਾਂ, ਮੈਂ ਕਹਿੰਦਾ ਤਾਂ ਕਮਾਲ ਹੀ ਕਰੀ ਪਈ ਆ ਬਾਈ ਤੁਹਾਡੀ।
ਇਹ ਆਪਣੇ ਕੋਲ ਥੱਲੇ ਚੋਪਿੰਗ ਬੋਰਡ ਰੱਖਣਾ ਪੈਂਦਾ ਜੀ।
ਹਾਂ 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 ਮਤਲਬ ਜਿਵੇਂ ਤਵੀਆਂ ਚੱਲਦੀਆਂ ਹੁੰਦੀਆਂ ਨੇ ਹਨਾ, ਉਹ ਹਿਸਾਬ ਹੈ।
ਇਹ ਆਹ ਹਾਂ ਬਸ ਇਹ ਕੱਟ ਕੇ ਆਹ ਦੇਖੋ, ਜਿਵੇਂ ਕੱਟਦਾ ਆਪਾਂ ਨੇ, ਕੱਟ ਕੇ ਇਹਨੂੰ ਇਹਨੂੰ ਫੜੋ ਇੱਥੋਂ, ਇਹਨੂੰ ਫੜ ਕੇ ਤੁਸੀਂ ਨਾਰਮਲੀ ਇਹਦੇ ਵਿੱਚ ਰੱਖੀ ਚੱਲੋ। ਆਹ ਲਓ,
ਲਓ ਜੀ, ਜਿਵੇਂ ਹਰੇ ਵਾਲਾ ਹਰੇ ਵਾਲੀ ਮਸ਼ੀਨ ਨਹੀਂ ਹੁੰਦੀ, ਉਹਦੇ ਵਾਲਾ ਹਿਸਾਬ ਹੈ ਕੱਟ ਕੱਟ ਕੇ।
ਬਸ। ਕਈਆਂ ਨੂੰ ਐਂ ਲੱਗਦਾ ਵੀ ਸਕਸੈਸਫੁਲ ਆਈਟਮ ਨਹੀਂ ਹੈਗੀ। ਲਓ, ਠੀਕ ਹੈ ਜੀ।
ਹੂੰ
ਤੇ ਉਸ ਤੋਂ ਬਾਅਦ ਇਹਦੇ ਵਿੱਚ ਆਹ ਚੀਜ਼ ਆ ਜਾਂਦੀ ਹੈ ਭਾਜੀ, ਕਟਰ। ਕੋਈ ਵੀ ਚੀਜ਼ ਕੱਟਣੀ ਹੈ ਤੁਸੀਂ ਆਰਾਮ ਨਾਲ ਇੱਥੇ
ਅੱਛਾ ਜੀ, ਕੀ ਬਾਤ ਹੈ।
ਤੁਸੀਂ ਇਹ ਕੱਟ ਸਕਦੇ ਹੋ।
ਮੂਲੀ।
ਇਹਦੇ ਵਿੱਚ ਜਿਵੇਂ ਆਹ ਚੀਜ਼ ਹੈ, ਇਹ ਵੀ ਭਾਈ ਧਨੀਆ ਕੱਟਣ ਵਾਸਤੇ ਆ। ਲਓ, ਹਾਂ ਜੀ ਹਾਂ, ਕੈਂਚੀ ਆ ਗਈ।
ਅੱਛਾ, ਧਨੀਆ ਕੱਟਣ ਵਾਸਤੇ ਕੈਂਚੀ ਆ ਗਈ।
ਚਲੋ
ਲਓ ਜੀ, ਕੱਟੀ ਜਾਓ। ਮਤਲਬ ਸਬਜ਼ੀਆਂ ਨੂੰ ਤਾਂ ਐਨ ਕੁਤਰ ਕੁਤਰ ਸੱਟੀ ਜਾਂਦੀ ਆ ਨਾ।
ਆ ਲਓ, ਬਸ ਆਹ ਚੀਜ਼ ਆ ਜਾਂਦੀ ਹੈ। ਉਸ ਤੋਂ ਬਾਅਦ ਜੇ ਤੁਸੀਂ ਇਹ ਸਾਰਾ ਕੁਝ ਕਰਨ ਵਾਸਤੇ ਆ ਲਓ, ਡੋਂਗਾ ਸੈੱਟ ਆ ਗਿਆ ਜੀ। ਮੂਲੀ ਚੱਕੀ, ਚੱਕ ਕੇ ਆ ਲਓ,
ਇੱਥੇ ਹੀ ਕੱਦੂਕਸ ਕਰ ਲਈ।
ਬੜਾ ਕੱਦੂਕਸ, ਛੋਟਾ ਕੱਦੂਕਸ, ਇੱਥੋਂ ਸਲਾਦ ਵਾਸਤੇ।
ਹਾਂ ਹਾਂ ਹਾਂ
ਆ ਲਓ, ਤਿੰਨੇ ਆਈਟਮਾਂ ਦਿਖਾਓ ਤੁਹਾਨੂੰ। ਆਹ ਤਾਂ ਆ ਗਿਆ ਸਲਾਦ ਜੀ ਆਪਣਾ, ਆਹ ਦੋ ਹੀ ਕੱਦੂਕਸ ਆ ਗਿਆ।
ਹਾਂ ਕੱਦੂਕਸ ਆ ਗਿਆ।
ਉਸ ਤੋਂ ਬਾਅਦ ਇਹਨੂੰ ਧੋਣਾ ਪਾਣੀ, ਧੋ ਕੇ ਇਹਦੇ ਵਿੱਚ ਪਾਓ ਜੀ। ਇਹਦੇ ਵਿੱਚ ਪਾ ਕੇ ਪਾਣੀ ਕੰਘਾ ਲਓ, ਨਿਚੋੜ ਲਓ।
ਹਾਂ,
ਇਹ ਵੀ ਬਹੁਤ ਵਧੀਆ ਆਈਟਮ ਆ ਭਾਜੀ।
ਆਲ ਇਨ ਵਨ ਆਈਟਮ ਆ ਗਈ ਹੈ ਨਾ।
ਆਲ ਇਨ ਵਨ ਸਾਰੀਆਂ ਕਿਚਨ ਦੀਆਂ ਆਈਟਮਾਂ ਜੀ।
ਠੀਕ ਹੈ ਜੀ।
ਅੱਜ ਕੱਲ੍ਹ ਮੇਰੇ ਜਿਹੜੇ ਵੀਰ ਆਫਿਸ ਦੇ ਵਿੱਚ ਰਹਿੰਦੇ ਨੇ, ਆਫਿਸ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਨੂੰ ਨਾ ਜਦ ਚਾਹ ਆਉਂਦੀ ਹੈ ਕਿਤੋਂ, ਉਹ ਚਾਹ ਪਈ ਵੀ ਠੰਡੀ ਹੋ ਜਾਂਦੀ ਹੈ। ਤੇ ਇਦਾਂ ਦੀ ਕੇਸ ਹੀ ਆ।
ਪੀਣੀ ਭੁੱਲ ਜਾਂਦਾ ਬੰਦਾ।
ਹਾਂਜੀ ਹਾਂਜੀ ਸਹੀ। ਇੱਕ ਇਦਾਂ ਦੀ ਆਈਟਮ ਲੈ ਕੇ ਆਏ ਆ। ਤੁਸੀਂ ਇਹਦੇ ਵਿੱਚ ਚਾਹ ਪਾਓਗੇ, ਚਾਹ ਪਾ ਕੇ ਨਾ ਗਰਮ ਚਾਹ ਇਹਦੇ ਵਿੱਚ ਰੱਖ ਦੋਗੇ, ਦੇਖੋ ਲਾਈਟ ਚੱਲ ਪਈ। ਇਹ ਜਿਹੇ ਜਿਹੀ ਤੁਸੀਂ ਇਹਦੇ ਵਿੱਚ ਕੱਪ ਦੇ ਵਿੱਚ ਪਾਓਗੇ ਚਾਹ, ਉਦਾਂ ਦੀ ਹੀ ਰਹਿਣੀ ਹੈ ਗਰਮ। ਅੱਧਾ ਘੰਟਾ ਰੱਖ ਲਓ, ਘੰਟਾ ਰੱਖ ਲਓ, ਇਹ ਗਰਮ ਨਹੀਂ ਗਰਮ ਰੱਖੂਗਾ।
ਵਾਹ ਜੀ ਵਾਹ, ਠੀਕ ਹੈ।
ਇਹ ਬਹੁਤ ਵਧੀਆ ਚੀਜ਼ ਹੈ। ਇਸ ਤੋਂ ਬਾਅਦ ਭਾਜੀ ਆ ਵੈਕਿਊਮ ਆ ਜਾਂਦੇ ਨੇ ਗੱਡੀ ਦੇ ਵਿੱਚ ਵੈਕਿਊਮ ਸਾਫ਼ ਕਰਨ ਵਾਸਤੇ।
ਹਾਂਜੀ
ਇਹ ਸਿੱਧਾ ਲਾਈਟ ਦੇ ਜਿਹੜਾ ਪਲੱਗ ਹੁੰਦਾ ਨਾ, ਚਾਰਜਿੰਗ ਪੁਆਇੰਟ ਆ, ਉੱਤੇ ਡਾਇਰੈਕਟ ਲਾ ਕੇ ਚੱਲੂਗਾ।
ਹਾਂਜੀ ਹਾਂਜੀ ਅੱਛਾ ਜੀ, ਠੀਕ ਹੈ।
ਇਸ ਤੋਂ ਬਾਅਦ ਇੱਕ ਮਿੰਨੀ ਆ ਜਾਂਦਾ ਜੀ, ਇਹ ਬਲੋਰ ਤੇ ਬਲੋਰ ਪਲੱਸ ਵੈਕਿਊਮ ਹੈ ਜੀ। ਤੇ ਇਸ ਤੋਂ ਬਾਅਦ ਭਾਜੀ ਆ ਜਾਂਦਾ ਜੀ, ਇਹ ਵੀ ਬਹੁਤ ਪਾਵਰਫੁਲ ਹੈ ਜੀ। ਇਹ ਵੀ ਬਲੋਰ ਪਲੱਸ ਵੈਕਿਊਮ ਆ ਜਾਊਗਾ ਜੀ।
ਇਹਨਾਂ ਨੂੰ ਚਲਾਉਣ ਵਾਸਤੇ ਬਿਜਲੀ ਦੀ ਲੋੜ ਨਹੀਂ ਹੈਗੀ।
ਬਸ ਇਹਨਾਂ ਨੂੰ ਸਾਰੇ ਚਾਰਜੇਬਲ ਨੇ। ਇੱਕ ਆ ਗਿਆ ਜੀ ਹਾਥੀ, ਇਹ ਵੀ ਚਾਰਜੇਬਲ ਹੈ ਜੀ।
ਓਕੇ, ਉਹ ਜਿਵੇਂ ਘਰ ਦੀ ਸਫਾਈ ਸੁਫਾਈ ਕਰਨੀ ਆਪਾਂ ਨੇ।
ਇਹ ਵੀ ਵੈਕਿਊਮ ਹੈ ਜੀ। ਘਰ ਦੀ ਸਫਾਈ ਕਰਨੀ ਹੈ, ਗੱਡੀ ਦੀ ਸਫਾਈ ਕਰਨੀ ਹੈ, ਇਹ ਉਹਦੇ ਵਾਸਤੇ ਆ ਜਾਂਦੀ।
ਠੀਕ ਹੈ ਵੀਰੇ,
ਇਹ ਤਾਂ ਭਾਜੀ ਗੱਡੀ ਦੀ ਸਫਾਈ ਕਰਨ ਵਾਸਤੇ ਵੈਕਿਊਮ ਆ ਗਈ ਜੀ। ਇਸ ਤੋਂ ਬਾਅਦ ਭਾਜੀ ਹਵਾ ਭਰਨ ਵਾਸਤੇ ਗੱਡੀ ਦੇ ਵਿੱਚ ਟਾਇਰ ਵਾਸਤੇ ਇੱਕ ਇਹ ਆ ਗਿਆ ਇਲੈਕਟ੍ਰੋਨਿਕ ਜੀ।
ਆਈਟਮ ਆ ਗਈ। ਹੂੰ
ਇਹ ਵੀ ਸਿੱਧਾ ਡਾਇਰੈਕਟ ਲਾ ਕੇ ਚੱਲੂਗਾ, ਇਹ ਵੀ ਡਾਇਰੈਕਟ ਲਾ ਕੇ ਚੱਲੂਗਾ। ਤੇ ਉਸ ਤੋਂ ਬਾਅਦ ਆ ਗਿਆ ਫੁੱਟ ਜੀ, ਆਹ ਫੁੱਟ ਵਾਸਤੇ ਆ ਜੀ। ਇਹਦੇ ਵੀ ਤੁਸੀਂ ਗੱਡੀ ਦੇ ਵਿੱਚ, ਮੋਟਰਸਾਈਕਲ ਦੇ, ਸਾਈਕਲ ਤੇ ਮਰਜ਼ੀ ਹਵਾ ਭਰ ਸਕਦੇ ਹੋ।
ਅੱਛਾ ਜੀ।
ਇਹ ਚੀਜ਼ ਹੈਗੀ, ਇੱਕ ਇਹਦੇ ਵਿੱਚ ਆਹ ਵੱਡਾ ਆ ਜਾਂਦਾ ਜੀ ਭਾਜੀ।
ਹੂੰ ਇਹ ਤਾਂ ਮੈਂ ਕਹਿੰਦਾ ਟਰੱਕ ਦੇ ਟਾਇਰ ਦੀ ਹਵਾ ਭਰ ਦੂੰ।
ਇਹ ਵੀ ਸਾਰੇ ਹਾਂ ਜੀ ਹਾਂ, ਕਿਤੇ ਮਰਜ਼ੀ ਭਰ ਲਓ। ਇਹ ਭਾਜੀ ਖੁਦ ਮੇਰਾ ਆਪ ਗੱਡੀ 'ਚ ਰੱਖਿਆ ਆ, ਪੰਜ ਸਾਲ ਹੋ ਗਏ, ਸਕਸੈਸਫੁਲ ਆਈਟਮ ਆ ਭਾਜੀ।
ਹਾਂ, ਬਹੁਤ ਵਧੀਆ ਆਈਟਮ ਆ।
ਆ ਜੀ ਹਾਂਜੀ ਹਾਂਜੀ ਜੀ। ਆਹ ਚੀਜ਼ ਆ ਗਈ ਜੀ ਰੂਮ ਡੈਕੋਰੇਸ਼ਨ ਲਈ। ਰਾਤ ਨੂੰ ਬਸ ਤੁਸੀਂ ਐਂ ਦੇਖ ਲਓ, ਜਾਂ ਬੈੱਡਰੂਮ ਦੇ ਵਿੱਚ ਪਾਉਂਗੇ, ਐਂ ਲੱਗੂਗਾ ਵੀ ਤੁਸੀਂ ਅਸਮਾਨ ਦੇ ਵਿੱਚ ਹੀ ਪਹੁੰਚ ਗਏ। ਇਹ ਹੁਣ ਇਹਦੀ ਕੁਆਲਿਟੀ ਕੁਆਲਿਟੀ ਆਪਾਂ ਨੂੰ ਲਾਈਟ ਬੰਦ ਕਰਕੇ ਪਤਾ ਲੱਗੂਗਾ।
ਹਾਂ, ਦੇਖੋ ਛੱਤ ਦੇ ਉੱਪਰ ਦੇਖੋ ਜੀ,
ਦੇਖੋ,
ਐ ਪੂਰਾ ਲੱਗਦਾ ਪਤਾ ਵੀ ਹੈ ਨਾ ਜਿਵੇਂ ਬਾਹਰ ਪਏ ਹੁੰਦੇ ਆਪਾਂ।
ਬਸ ਬਹੁਤ ਹੀ ਵਧੀਆ ਹੈ
ਨੈਬਿਊਲਾ ਬਣਾਤਾ ਛੱਤ ਦੇ ਉੱਪਰ, ਬਹੁਤ ਸੋਹਣੀ ਚੀਜ਼ ਆ, ਕੀ ਬਾਤ ਹੈ।
ਜੀ। ਇਹ ਵੀ ਬਹੁਤ ਵਧੀਆ ਆਈਟਮ ਹੈ ਜੀ। ਇਹਦੇ ਵਿੱਚ ਭਾਜੀ ਲਾਈਟਿੰਗ ਦੇ ਵਿੱਚ ਆਪਾਂ ਗੱਲ ਕਰੀਏ, ਲਾਈਟਿੰਗ ਦੇ ਵਿੱਚ ਬਹੁਤ ਆਈਟਮਾਂ ਪਈਆਂ ਨੇ, ਜਿਵੇਂ ਕ੍ਰਿਸਟਲ ਲੈਂਪ ਆ ਜਾਂਦਾ, ਸਟਾਰ ਵਾਲਾ ਆ ਜਾਂਦਾ, ਉਹ ਉੱਤੇ ਆਪਣੇ ਪੈਣੇ ਸਾਰੇ ਚਾਰਜੇਬਲ ਨੇ। ਵੈਸੇ ਕਪੂਰਦਾਨੀ ਆ ਜਾਂਦੀ ਹੈ, ਨਾਲ ਇਹਦੇ ਨਾਲ ਫਰੈਗਨੈਂਸ ਵੀ ਆ। ਦੇਖੋ, ਆਹ ਚੀਜ਼ ਆਪਾਂ ਇਹਦੇ ਵਿੱਚ ਲਗਾਤੀ। ਆਹ ਦੇਖੋ, ਨਾਲ ਡੈਕੋਰੇਸ਼ਨ ਦੀ ਡੈਕੋਰੇਸ਼ਨ, ਨਾਲ ਇਹਦੇ ਵਿੱਚ ਹੀਟਰ ਲੱਗਿਆ ਹੋਇਆ ਜੀ।
ਹੂੰ
ਹੀਟਰ ਛੱਡ ਕੇ ਤੁਸੀਂ ਇਹਦੇ ਵਿੱਚ
ਮਤਲਬ ਚਾਹੇ ਕੱਲੀ ਲਾਈਟ ਚਲਾ ਲਓ, ਚਾਹੇ ਨਾਲ ਹੀਟਰ ਚਲਾ ਕੇ ਮਤਲਬ ਕਪੂਰਦਾਨੀ ਬਣਾ ਲਓ ਇਹਨੂੰ।
ਬਸ।
ਇਹ ਚੀਜ਼ ਹੈ। ਜਿੱਦਾਂ ਹੁਣ ਆਪਾਂ ਗੱਡੀ ਦਾ ਤੁਹਾਨੂੰ ਆਹ ਖਾਣੀ, ਗੱਡੀ ਦਾ ਆਹ ਲੱਗੀਆਂ, ਡੈਸ਼ਬੋਰਡ ਦੀ ਆਈਟਮਾਂ ਜੀ, ਇਹ ਸਾਰੀਆਂ ਆਈਟਮਾਂ ਲੱਗੀਆਂ ਹੋਈਆਂ ਨੇ ਆਪਣੀਆਂ।
ਮਤਲਬ ਇਸ ਤਰ੍ਹਾਂ ਦੀਆਂ ਆਈਟਮਾਂ ਨੇ, ਲੋਕ ਚੱਕ ਚੱਕ ਦੇਖਣਗੇ ਵੀ ਹਾਂ ਯਾਰ ਇਹ ਲਈ ਕਿੱਥੋਂ ਆਈਟਮ।
ਹਾਂ ਜੀ, ਬੰਦਾ ਕੰਮ ਕਰਦਾ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਹਨਾ, ਕੰਮ ਕਰਦੇ ਥਕਾਵਟ ਹੋ ਹੀ ਜਾਂਦੀ ਹੈ।
ਹਾਂਜੀ ਹਾਂਜੀ। ਹਾਂ ਹਾਂ ਹਾਂ।
ਥਕਾਵਟ ਲਈ ਆਪਣਾ ਮਸਾਜਰ ਆ ਗਈ ਸਾਰੇ, ਉਧਰ ਮਸਾਜਰ ਪਰ ਤੁਹਾਨੂੰ ਜੀ ਮਸਾਜਰ ਭਾਜੀ, ਮਸਾਜਰ ਵੀ ਲਾਉਂਦੇ ਨੇ, ਬਹੁਤ ਵਧੀਆ ਬੈਸਟ ਕੁਆਲਿਟੀ ਦੇ।
ਤੇ ਮਸਾਜ ਦੀ ਤਾਂ ਅੱਜ ਕੱਲ੍ਹ ਬਹੁਤ ਲੋੜ ਹੁੰਦੀ ਆ ਹਨਾ, ਜਿਵੇਂ ਆਪਾਂ ਥੱਕੇ ਥੱਕੇ ਰਹਿੰਦੇ ਆ।
ਦੇਖੋ ਆਹ ਆਈਸ ਮਸਾਜਰ, ਇਹਨੂੰ ਤੁਸੀਂ ਅੱਖਾਂ ਤੇ ਲਾਉਣਾ, ਅੱਖਾਂ ਤੇ ਲਾ ਕੇ ਬਸ ਬਟਨ ਦੱਬ ਦੇਣਾ, ਐਨ ਪੂਰਾ ਆਨੰਦ ਆਊਗਾ।
ਅੱਛਾ ਜੀ। ਮਤਲਬ ਰਿਲੈਕਸ ਹੋ ਜਾਊਗਾ ਬੰਦਾ ਪੂਰਾ, ਸਾਰੇ ਦਿਨ ਦੀ ਥਕਾਨ ਨਿਕਲ।
ਜੀ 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 ਜਿਵੇਂ ਜਿਵੇਂ ਹਾਂਜੀ, ਜਿਵੇਂ ਸਰਵਾਈਕਲ ਦੇ ਮਰੀਜ਼ ਨੇ ਜੀ, ਆਹ ਦੇਖੋ ਆਹ ਚੀਜ਼ ਸਰਵਾਈਕਲ ਵਾਸਤੇ ਇੱਥੋਂ ਐ ਲਾ ਕੇ ਤੁਸੀਂ ਐ ਨਾਰਮਲੀ ਪ੍ਰੈਸ ਕਰੋਗੇ, ਆਹ ਚੀਜ਼ ਆ ਜਾਂਦੀ ਜੀ,
ਹਾਂਜੀ। ਹਾਂ, ਆਪਦੇ ਆਪ ਮਸਾਜ ਹੋ ਜਾਣੀ ਹੈ ਇਹ ਚੀਜ਼ ਦੀ ਹਨਾ।
ਬਸ ਇਹ ਚੀਜ਼ ਆ ਜਾਂਦੀ ਜੀ। ਉਸ ਤੋਂ ਬਾਅਦ ਦੇਖੋ ਆਹ ਬਿੱਗ ਸਾਈਜ਼ ਆ ਜਾਂਦਾ ਜੀ, ਫੋਰ ਰੋਲਰ ਦਾ ਜੀ, ਇਹ ਵੀ ਮਸਾਜਰ ਹੈ ਜੀ।
ਠੀਕ ਹੈ ਜੀ। ਹੂੰ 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 ਹੂੰ।
ਇਹ ਸੈਲੂਨ 'ਚ ਯੂਜ਼ ਕਰਦੇ ਨੇ, ਇਹ ਵੀ ਮਸਾਜਰ ਆ ਜਾਂਦਾ ਜੀ।
ਅੱਛਾ ਜੀ।
ਤੇ ਬਾਕੀ ਇਹ ਫੁੱਟ ਰੋਲਰ ਮਸਾਜਰ ਆ ਜਾਂਦਾ ਫੁੱਟ ਵਾਸਤੇ ਜੀ, ਇਹ ਵੀ ਮਸਾਜਰ ਹੈ ਜੀ।
ਹਾਂ ਹਾਂ ਹਾਂ।
ਉਸ ਤੋਂ ਬਾਅਦ ਸਾਰੇ ਦੇਖੋ, ਕੱਲਾ ਕੱਲਾ ਤਾਂ ਆਪਾਂ ਦਿਖਾਵਾਂਗੇ ਬਹੁਤ ਟਾਈਮ ਲੱਗ ਜਾਊਗਾ, ਸਾਰੇ ਟੋਟਲੀ ਮਸਾਜਰ ਨੇ
ਹੂੰ ਹੂੰ ਹੂੰ। ਲਓ ਜੀ, ਮਸਾਜ ਦੀਆਂ ਆਈਟਮਾਂ ਨੇ, ਜਿਵੇਂ ਕਿਸੇ ਨੇ ਗਲੇ ਦੀ ਕਰਨੀ ਆ ਜਾਂ ਕਿਸੇ ਵੀ ਬੋਡੀ ਪਾਰਟ ਦੇ ਤੁਹਾਡੇ ਦਰਦ ਹੁੰਦਾ, ਤੁਸੀਂ ਮਸਾਜ ਕਰ ਸਕਦੇ ਹੋ ਜੀ।
ਜੀ। ਜੀ ਇਹ ਸਕ੍ਰੈਚ ਰਿਪੇਅਰ ਕਲੋਥ ਹੈ।
ਅੱਛਾ ਜੀ।
ਹਾਂ, ਜਿੱਦਾਂ ਆਪਣੀ ਗੱਡੀ ਦਾ ਸਕ੍ਰੈਚ ਪੈ ਜਾਂਦਾ ਨਾ, ਇਹਨੂੰ ਲਾ ਕੇ ਤੁਸੀਂ ਇਹਦੇ ਵਿੱਚ ਕਰੀਮ ਹੁੰਦੀ ਆ, ਨਾਲ ਕੱਪੜਾ ਹੁੰਦਾ ਕਲੋਥ, ਉਹ ਤੁਸੀਂ ਉਹਨੂੰ ਸਾਫ਼ ਕਰ ਸਕਦੇ ਹੋ।
ਹਾਂ ਹਾਂ ਹਾਂ।
ਇਹਦਾ ਭਾਜੀ ਬਹੁਤ ਜੀ ਜੀ ਬਹੁਤ ਵਧੀਆ ਜੀ ਜੀ ਇਹ ਵੀ ਬਹੁਤ।
ਮਤਲਬ ਬਹੁਤ ਹੀ ਜ਼ਿਆਦਾ ਹੌਟ ਸੈਲਿੰਗ ਆਈਟਮ ਆ, ਲੋਕ ਬਹੁਤ ਮੰਗਦੇ ਨੇ ਇਹ ਚੀਜ਼ ਨੂੰ। ਮਤਲਬ ਰੰਗ ਜੈਸਾ ਮਰਜ਼ੀ ਹੋਵੇ ਨਾ, ਸਾਰਿਆਂ ਨੂੰ ਓਕੇ ਕਰ ਦਿੰਦੀ ਆ।
ਇਹ ਭਾਜੀ ਜਿਵੇਂ ਸੇਫਟੀ ਰੋਡ ਆ ਜਾਂਦੀ ਆ, ਜਿਵੇਂ ਗੱਡੀ ਗੁੱਡੀ ਦੇ ਵਿੱਚ ਰੱਖਣ ਲਈ ਸੈਰ ਕਰਨ ਜਾਂਦੀ ਆ, ਇਹ ਵੀ ਵਧੀਆ ਚੀਜ਼ ਹੈ।
ਹਾਂ ਹਾਂ ਹਾਂ।
ਦੇਖੋ ਆਹ ਦੋ ਸਾਈਜ਼ ਆ ਜਾਂਦੇ ਨੇ।
ਓਕੇ।
ਤੇ ਜੇ ਆਪਾਂ ਨੂੰ ਲੱਗਦਾ ਵੀ ਇਹ ਚੀਜ਼ ਵੱਡੀ ਆ, ਕੈਰੀ ਕਰਨੀ ਔਖੀ ਆ, ਛੋਟੀ ਆ ਜਾਂਦੀ ਆ। ਦੇਖੋ ਆਹ ਦੇਖਣ ਨੂੰ ਨਹੀਂ ਬੈਟਰੀ ਭਾਈ, ਦੇਖਣ ਨੂੰ ਟਾਰਚ ਹੀ ਲੱਗਦੀ ਦੇਖੋ ਇਹ ਟਾਰਚ।
ਇਹ ਤਾਂ ਬੈਟਰੀ ਆ ਯਾਰ। ਹਾਂ, ਮਤਲਬ ਟਾਰਚ ਦਾ ਕੰਮ ਵੀ ਦਊਗੀ।
ਹਾਂਜੀ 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 ਭਾਈ, ਉਸ ਤੋਂ ਬਾਅਦ ਔਨ ਕਰ ਦਿਓ ਪਿੱਛੋਂ, ਤੇ ਇਹਨੂੰ ਜਦੋਂ ਤੁਸੀਂ ਨਾ ਦੱਬੋਗੇ ਸਪਾਰਕ ਚ, ਜੇ ਆਪਾਂ ਆਵਾਜ਼ ਦੇਖੋ, ਜੇ ਤੁਸੀਂ ਇਹ ਬੰਦੇ ਦੇ ਲਾ ਤੇ ਪੰਜ ਮਿੰਟ ਬੰਦਾ ਨਹੀਂ ਉੱਠਦਾ ਭਾਜੀ।
ਹਾਂ ਹਾਂ। ਬੱਲੇ ਬੱਲੇ ਬੱਲੇ। ਹਾਂ ਹਾਂ, ਇਹਦਾ ਖੜਕੇ ਤੋਂ ਹੀ ਪਤਾ ਲੱਗਦਾ।
ਜੇ ਤੁਹਾਨੂੰ ਲੱਗਦਾ ਵੀ ਇਹ ਵੀ ਵੱਡੀ ਹੈ, ਫਿਰ ਇਹਦੇ ਵਿੱਚ ਆ ਲੈ ਲਓ ਭਾਜੀ, ਇਹ ਵੀ ਸਟਿਚ।
ਹਾਂ ਹਾਂ। ਅੱਛਾ, ਇਹ ਵੀ ਛੋਟੀ ਆਈਟਮ, ਇਹ ਵੀ ਸੇਫਟੀ ਵਾਸਤੇ ਆ।
ਬਸ ਇਹਨੂੰ ਕੁਛ ਨਹੀਂ ਕਰਨਾ, ਬਟਨ ਦੱਬਣਾ ਵਾ, ਬਟਨ ਦੱਬ ਕੇ ਭਾਜੀ ਬਸ ਇਹਨੂੰ ਐ ਫੜ ਲੈਣਾ, ਐ ਹੋ ਜਾਣਾ।
ਹਾਂ ਹਾਂ। ਉਹ ਤੁਹਾਡਾ ਭਲਾ ਹੋ ਜੇ, ਕਿਆ ਬਾਤ ਹੈ, ਬੰਦਾ ਉਹੀ ਡਰ ਜੂ ਵੀ ਆਹ ਕੀ ਕੱਢ ਲਿਆ।
ਹਾਂ ਆ ਜੀ, ਬਸ ਇਹ ਚੀਜ਼ ਆ ਜਾਂਦੀ, ਇਹ ਬਾਅਦ ਚੋਂ ਈਜ਼ੀਲੀ ਆਪਣੇ ਬੰਦ ਹੋ ਜਾਂਦੀ ਇਹ ਹਾਂਜੀ।
ਠੀਕ ਹੈ ਜੀ। ਬੰਦ ਹੋ ਜਾਂਦੀ ਹੈ। ਮਤਲਬ ਟਾਈਮ ਜਿਹਾ ਕੱਢ ਕੇ ਆਇਓ, ਕਿਉਂਕਿ ਉਰੇ ਆ ਕੇ ਐਂ ਜੀ ਕਰਦਾ ਵੀ ਆ ਵੀ ਲੈ ਲਈਏ, ਆ ਵੀ ਲੈ ਲਈਏ।
ਹਾਂ, ਜੇ ਤੁਹਾਡੇ ਕੋਲ ਨਹੀਂ ਆਉਂਦਾ ਟਾਈਮ, ਤੁਸੀਂ ਕੁਛ ਨਹੀਂ ਕਰਨਾ, ਸਾਡੇ WhatsApp number ਤੇ ਤੁਸੀਂ ਮੈਸੇਜ ਕਰਨਾ ਹਾਏ ਦਾ, ਤੁਹਾਨੂੰ ਕੈਟਾਲੌਗ ਆ ਜਾਊਗਾ, ਉਹ 'ਚ ਸਾਰੀਆਂ ਜਿੰਨੀਆਂ ਵੀ ਆਈਟਮਾਂ ਨੇ ਸਾਰੀਆਂ ਐਡ ਕੀਤੀਆਂ ਨੇ ਵਿਦ ਰੇਟ, ਤੁਸੀਂ ਉਹ 'ਚੋਂ ਦੇਖ ਕੇ ਆਰਡਰ ਵੀ ਕਰ ਸਕਦੇ ਹੋ।
ਆਈਟਮਾਂ ਬਹੁਤ ਸੋਹਣੀਆਂ ਸੋਹਣੀਆਂ ਨੇ ਇਹਨਾਂ ਕੋਲੇ। ਹੂੰ ਹੂੰ ਹੂੰ। ਕਿਆ ਬਾਤ ਹੈ, ਨਾਲੇ ਵੀਡੀਓ ਵੀ ਪਾਉਂਦੇ ਰਹਿੰਦੇ ਨੇ ਉਹਦੇ ਵਿੱਚ, ਉਹ 'ਚ ਵੀ ਪਤਾ ਲੱਗਦਾ ਰਹਿੰਦਾ ਵੀ ਆਹ ਆਈਟਮ ਕਿਵੇਂ ਹੁੰਦੀ ਆ ਨਾ, ਤੇ ਉਹ ਤੋਂ ਵੀ ਤੁਸੀਂ ਆਰਡਰ ਕਰ ਸਕਦੇ ਹੋ।
ਜੀ ਜੀ
ਮਤਲਬ ਬਹੁਤ ਸੌਖੀ ਕਰਤੀ ਤੁਹਾਡੇ ਵਾਸਤੇ ਆਈਟਮ। ਜਿਵੇਂ ਬਾਈ ਨੇ ਪਹਿਲਾਂ ਦੱਸਿਆ ਵੀ ਬਾਹਰ ਵੀ ਭੇਜੀਆਂ ਨੇ ਆਈਟਮਾਂ।
ਜੀ ਜੀ
ਇਹਦਾ ਮਤਲਬ ਹੈ ਤੁਸੀਂ ਜਿੱਥੇ ਮਰਜ਼ੀ ਬੈਠੇ ਹੋ, ਜ਼ਰੂਰੀ ਨਹੀਂ ਹੈ ਵੀ ਤੁਸੀਂ Malerkotla ਜਾਂ ਆਸ-ਪਾਸ ਦੇ ਏਰੀਆ 'ਚ ਬੈਠੇ ਹੋ ਤਾਂ ਹੀ ਆਪ ਮੰਗਾ ਸਕਦੇ ਹੋ।
ਹਾਂਜੀ
ਜਿੱਥੇ ਵੀ ਬੈਠੇ ਹੋ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਸ਼ੇਅਰ ਕਰ ਦਿਓ, ਕਿਉਂਕਿ ਹੋ ਸਕਦਾ ਤੁਹਾਨੂੰ ਜ਼ਰੂਰਤ ਦੀ ਚੀਜ਼ ਮਿਲ ਗਈ ਹੋਵੇ, ਤੁਹਾਡੇ ਦੋਸਤਾਂ ਮਿੱਤਰਾਂ ਨੇ ਲੈਣੀ ਹੋਵੇ ਨਾ।
ਜੀ।
ਤੇ ਬਾਕੀ ਬਾਈ ਲਾਸਟ ਦੇ ਵਿੱਚ ਕੀ ਕਹੋਗੇ ਲੋਕ ਜਿਹੜੇ ਤੁਹਾਨੂੰ ਦੇਖ ਰਹੇ ਨੇ?
ਤੁਸੀਂ ਕਹਿਣਾ ਵੀਡੀਓ ਸ਼ੇਅਰ ਕਰ ਦਿਓ, ਇਹੀ ਰਿਕੁਐਸਟ ਮੈਂ ਕਹਿੰਦਾ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਲਓ ਜੀ।
ਹੂੰ ਹੂੰ
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਐਸੀ ਐਸੀ ਆਫਰ ਲਾਈ ਹੋਈ ਹੈ, ਜਿੱਦਾਂ ਪਹਿਲਾਂ ਤੁਹਾਨੂੰ ਦੀਵਾਲੀ ਟਾਈਮ ਮੈਂ ਵੀਡੀਓ ਪਾਈ ਸੀ, ਹਜ਼ਾਰ ਰੁਪਏ ਤੇ ਇੱਕ ਕੂਪਨ ਦਿੰਦੇ ਅਸੀਂ, ਲੱਕੀ ਕੂਪਨ।
ਹੂੰ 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 ਹੂੰ।
ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਸਾਡੇ ਪੇਜ ਨੂੰ ਫੋਲੋ ਕਰਕੇ ਆਊਗਾ, ਉਸ ਬੰਦੇ ਨੂੰ ਹਜ਼ਾਰ ਰੁਪਏ ਅਸੀਂ ਦੋ ਕੂਪਨ ਦੇਵਾਂਗੇ।
ਲਓ ਜੀ, ਤੁਹਾਡਾ ਡਬਲ ਫਾਇਦਾ, ਮਤਲਬ ਤੁਹਾਨੂੰ ਪੰਜ ਆਈਟਮਾਂ ਵੱਡੀਆਂ ਵੱਡੀਆਂ ਨਿਕਲ ਸਕਦੀਆਂ ਨੇ।
ਜੀ ਜੀ
ਤੇ ਬਾਕੀ ਇਹਨਾਂ ਦੀ ਵੀਡੀਓ ਦੇ ਨਾਲ ਮਿਲਦੇ ਰਹਾਂਗੇ। ਆਪ ਵੀ ਇਹ ਪਾਉਂਦੇ ਰਹਿੰਦੇ ਨੇ ਵੀਡੀਓ, ਇਹਨਾਂ ਦਾ ਪੇਜ ਫੋਲੋ ਕਰ ਲਓ, ਉੱਥੇ ਬਹੁਤ ਸੋਹਣੇ ਸੋਹਣੇ ਆਈਟਮਾਂ ਦਿਖਾਉਂਦੇ ਰਹਿੰਦੇ ਨੇ।
ਜੀ
ਬਾਕੀ ਇਹਨਾਂ ਦੀ ਵੀਡੀਓ ਦੇ ਨਾਲ ਮਿਲਦੇ ਰਹਾਂਗੇ, ਇਸ ਤਰ੍ਹਾਂ ਦੀਆਂ ਕੰਮ ਦੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।
Thank you.